Come back with my home and my with ਦਾਦੀ ਐਂਡ ਲਵ ਸਤਿ ਸ੍ਰੀ ਅਕਾਲ
ਸਤਿ ਸ੍ਰੀ ਅਕਾਲ।
ਇੱਥੇ ਨੂੰ ਚੰਗਾ ਕੀਤਾ ਤੇ ਉਹ ਪਿਛਲਾ ਕਿੱਥੋਂ ਤੇਰਾ ਜਾਗਣਾ ਇਹ ਤਾਂ ਮਾਂ ਦੇ ਤਰਲੇ ਰੱਬ।
ਆ ਵੇਖ ਲਾ।
ਕੀ ਕਹਿੰਦੀ?
ਕਹਿੰਦੀ ਇਹ ਤਾਂ ਮੇਰੀਆਂ ਕ- ਮੇਰੇ ਕਰਮਾਂ ਦਾ ਆ ਤੂੰ ਹੀ ਕੀ ਚੀਜ਼ਾਂ। ਬੀਬੀ ਫਿਰ ਮੈਂ ਸਵੇਰੇ ਸਵੇਰੇ ਤਾਂ ਦੇਖ ਲਾ ਫਿਰ। ਮੇਰਾ ਕੱਲ ਦਿਲ ਨਹੀਂ ਲੱਗਿਆ ਤੇਰੇ ਬਿਨਾਂ। ਮੈਂ ਕਿਹਾ ਮੈਂ ਆਪਣੇ ਆਏ
ਹਮ, ਇਹ ਜਾ ਇਹ ਫੋਕੀਆਂ ਗੱਲਾਂ ਨਾ ਕਰਿਆ ਕਰ।
ਵੀ ਰੰਗ ਨਾ ਤੇਰਾ ਕਾਲਾ ਹੋ ਗਿਆ ਮੈਨੂੰ ਬੜੀ ਟੈਨਸ਼ਨ ਹੋਣ ਡਈ ਆ।
ਕੀ ਕਰਾਂ ਕਿ ਹੁਣ ਹੁਣ ਸਰੀਰ ਹੁਣ
ਆਹ ਕਰੀਮ ਲਿਆ ਕੇ ਦੇ ਬੀਬੀ ਨੂੰ।
ਕਰੀਮ ਪਈ ਆ, ਮੈਂ ਦਵਾਂ ਲਾਵਾਂ ਮਾੜੀ ਜਿਹੀ ਰੁਕ ਮੈਂ ਕਰੀਮ ਲਿਆਉਣਾ ਇੱਕ ਮਿੰਟ ਰੁਕ ਮੈਂ ਲਾਉਣਾ ਆ ਆ
ਜਾ ਜਾ
ਹੋ ਗਈ ਉਹ।
ਦੇਖ ਆ ਹੁਣ ਮੈਂ ਇੱਕ ਮਿੰਟ ਰੁਕ। ਇਹ ਇਹ ਫੇਸ਼ੀਅਲ ਹੋਏਗਾ ਕਰੀਮ ਦਾ ਬੀਬੀ ਮੇ ਇਹ ਕਰੀਮ ਹੈ ਸਿਆਲਾਂ 'ਚ ਲਾਉਣੀ ਚਾਹੀਦੀ ਰੰਗ ਕਾਲਾ ਪੈ ਗਿਆ ਆ।
ਅਰੇ ਅਰੇ ਨਾ ਕਰ ਮੈਨੂੰ
ਆਹੋ ਭਾਪੇ ਨੂੰ ਉੱਪਰ ਜਾ ਕੇ ਕੀ ਕਹੇਗੀ?
ਆ ਪਾਪਾ ਇੱਥੇ ਰੱਖੇਗਾ ਹੁਣ ਹਾਏ ਓਏ ਰੱਬਾ ਮੈਂ ਕੀ ਕਰਾਂ ਓਏ।
ਆ ਦੇਖ ਆਹ। ਚੁੱਪ ਬੋਲੀ ਨਾ।
ਮੈਨੂੰ ਪਿਆ
ਆ ਦੇ ਇਹ ਇੱਕ ਐ ਮੈਂ ਤੇ ਆਪਣੀ ਜਾਨ ਨੂੰ ਚਮਕਾ ਦਿਆਂਗਾ ਮੇਰੀ ਜਾਨ ਕਰਕੇ ਤੇ ਮੇਰਾ ਸਾਰਾ ਕੁਝ ਆ। ਆਹ।
ਮਾਂ ਨੂੰ ਪੁੱਛ ਕੇ ਆਪਣੀ ਨੂੰ ਕੀ ਕਹਿੰਦੀ ਉਹ?
ਉਹਨੂੰ ਤੇ ਹੁਣ ਦੇਖੀ ਕਿਤੇ ਪੈ ਗਿਆ ਹੋਣਾ ਉਹਨੂੰ ਵੀ ਭੈਣ ਚੋ ਕਿੱਦਾਂ ਆਪਣੀ ਵੀ ਇਹ ਨਾ ਇਹ ਨਾ ਸ- ਬੀਬੀ ਤੇਰੇ ਪੋਤੇ ਵਰਗਾ ਦਿਲ ਹੋ ਸਕਦਾ ਉਹਦਾ ਉਹਦਾ ਸੜਦੀ ਆ ਵੀ ਕਰੀਮ ਨਾ ਕਿਤੇ ਲਾ ਲਵੇ।
ਇਹ ਇਹ ਉਹਦਾ ਕਰੀਮ ਉਹਨੂੰ ਉਹਨੇ ਤਾਂ ਦਿੱਤੀ ਨਹੀਂ ਵੀ ਮੇਰੇ ਕੋਲ ਹੈਗੀ ਤੂੰ ਲੈ ਲੈ। ਹਮ,
ਮੈਂ ਤੇ ਆਪਣੀ ਬੀਬੀ ਨੂੰ ਮੋਇਸਚਰਾਈਜ਼ਰ ਕਰ ਦੂੰਗਾ।
ਹਾਂ ਚੱਲ ਠੀਕ
ਯਾ ਰੁਕ ਜਾ ਸਬਰ ਕਰ ਸਬਰ ਦਾ ਫਲ ਮਿੱਠਾ ਹੁੰਦਾ ਛਿੰਦੀਏ ਛਿੰਦੀਏ ਸਬਰ ਕਰ।
ਆਏ ਆਏ ਦੇ ਦੇਣਾ
ਆ ਦੇਖਦੇ ਮੈਂ ਤੇਰਾ
ਉਹ ਉਹ ਤਾਂ ਤੇਰੇ ਲਈ ਲਿਆਂਦੀ ਸੀ ਨਾ ਮਨਪ੍ਰੀਤ ਲਈ ਤੇਰੇ ਲਈ। ਆ ਅਮਰ ਪੰਪਾਂ ਨੇ ਲਿਆਂਦੀ ਬੇਬੇ ਲਈ ਤੇ ਮੈਂ ਕਿਹਾ ਭਰਿਆ ਹੋਣਾ ਡੱਬਾ ਇਹਦੀ ਬੈੱਡ ਦੀ ਢੋ ਚੋਂ ਕੱਢ ਕੇ ਲਿਆਈ ਮੈਂ ਆ ਦੇਖ ਲੈ ਅੱਧਾ ਵੀ ਰਹਿ ਗਿਆ।
ਹਾਂ ਕਿਹਦੀ ਬੈੱਡ ਦੀ ਢੋ ਚੋਂ?
ਆ ਬੇਬੇ ਨੇ ਰੱਖਿਆ ਸੰਭਾਲ ਕੇ।
ਆਏ ਨਹੀਂ ਮੈਂ ਮਰ ਜਾਵਾਂ ਕਿਉਂ ਇਹ ਮੈਨੂੰ ਤਾਂ ਉਹਨਾਂ ਜਿਹਦੇ ਨੂੰ
ਬੇਬੇ ਝੂਠ ਨਹੀਂ ਬੋਲਣਾ। ਆ ਰੋਜ਼ ਰਾਤ ਨੂੰ ਲਾਉਂਦੀ ਹੁੰਦੀ ਸੀ ਤੇ ਮੈਂ ਕਿਹਾ ਵੀ ਆਹ ਤੇ ਅੱਧੀ ਵੀ ਹੈ ਨਹੀਂ ਹੋ ਰਹਿ ਗਈ।
ਬੀਬੀ ਆ ਦੇ ਲਾ ਆ ਜਾਮ ਲੈ ਆ
ਕੌਣ ਮੈਨੂੰ ਲੱਗੇ ਮੈਨੂੰ ਮੈਨੂੰ
ਰੰਗ ਤਾਂ ਕਾਲਾ ਹੋ ਗਿਆ।
ਜਾਣ ਜਾਣ ਕੇ ਲੱਗੀ ਆ ਵੀਡੀਓ ਬਣਾਉਣੀ ਬੀਬੀ ਵੀਡੀਓ ਵੀਡੀਓ
ਮੈਂ ਅੱਬਾ ਅੱਛਾ ਵੀਡੀਓ ਬਣਾਉਂਦੇ ਅੱਛਾ ਅੱਛਾ।
ਨਹੀਂ ਸੱਚ ਬੋਲੀ ਦਾ।
ਓਏ ਹੋਏ ਦੇਖ ਲੈ, ਦੇਖ ਦੇਖ ਆ।
ਆ ਏਦਾਂ ਤੇ ਚਾਹੁੰਦੀ ਬਸ ਮੇਰਾ ਏਦਾਂ ਮੇਕਅਪ ਹੁੰਦਾ ਰਹੇ।
ਮੇਰੇ ਮੇਰੇ ਉੱਥੇ ਰੱਖ ਦੇ ਮੈਂ ਲਾਵਾਂ ਕਰਾਂਗੀ।
ਆਹ ਰੱਖ ਉੱਥੇ ਕਹਿ ਹੁਣ ਰੱਖ
ਅੱਧੀ ਅੱਧੀ ਮੁਕਾਤੀ ਹੁਣ ਹੁਣ ਮੈਂ ਲੈ ਲੈਣੀ ਅੱਧੀ।
ਰੱਖ ਉੱਥੇ ਜਾ ਕੇ। ਹੈਂ ਆਣ ਕੇ ਝੂਠ ਬੋਲਦੀ ਹੈ ਇਹ।
ਹਾਂ ਆ ਇਹ
ਇਹ ਇਹ ਇਹ- ਇਹਨੂੰ ਹੁਣ ਕਹੀ ਪਈ ਉੜੀ ਵੀ ਲਾਤੀ ਆ
ਐਵੇਂ ਨਾ ਸਵਾਰੀ ਜਾ।
ਆ ਆ ਆਈ ਗੱਲ
ਉਹ ਨਹੀਂ ਆ ਤੇ ਆ ਤੇ ਇਹਦੀ ਸੀ ਨਾ ਆਪਣੀ ਲੈ ਆ ਆਹ ਜਿਹੜੀ ਤੇਰੇ ਬੈੱਡ 'ਚ ਮੈਂ ਕੱਢ ਕੇ ਲਿਆ ਆਹ ਹੀ ਆ ਦੇ ਲੈ।
ਫੜਾ ਇੱਧਰ ਮੇਰੀ ਬੀਬੀ ਨੂੰ ਦੇ।
ਆ ਕੈਨੇਡਾ ਤੋਂ ਆਈ ਹੈ ਬੇਬੇ ਵਾਸਤੇ ਤੇ ਆ ਆ ਦੇਖ ਲਓ ਲੱਭਣ ਦੀ ਤੇ ਇੰਨੀ ਇੰਨੀ ਕੁ ਰਹਿ ਗਈ ਹੈ ਬਸ ਮੁਕਾਤੀ
ਕੈਨੇਡਾ। ਕੱਢੀ ਨਾ। ਇਹ ਏਡੀ ਸਾਡੀ ਮੰਮੀ ਚੀਜ਼ ਆ ਨਾ ਕੋਈ ਚੀਜ਼
ਇਹ ਚੱਲ ਤੇ ਬੜਾ
ਆ ਮਕਾਈ ਨਹੀਂ
ਲੈ ਫੜਾ ਉਹਦੇ।
ਆ ਫੜਾ ਬੀਬੀ ਆ ਕੀਤਾ ਹੀ ਕੰਮ ਆ ਦੇਣੀ ਨਹੀਂ ਆ ਵੀ ਬੀਬੀ ਤੇਰੀ ਆ ਆ ਵੀ ਫੜ ਚੱਲ
ਨਹੀਂ ਮੈਂ ਕਿੱਥੋਂ ਲੈਣਾ ਮੈਂ ਉੱਥੇ ਰੱਖ ਦੇਣੀ। ਮੈਂ ਨਹੀਂ ਮੈਨੂੰ ਚਾਹੀਦੀ ਬੇਬੇ ਦੀ ਹੈ ਉੱਥੇ ਰਹੇਗੀ।
ਨਾ ਮੈਂ ਕੀ ਕਰਨੀਆਂ ਇਹਦੀਆਂ ਗੱਲ ਚ ਬੋਲ ਕੇ ਫੜਾ ਲੈ
ਕਰਨੀ
ਨਹੀਂ ਉਹ ਮੁਕਾਤੀ ਹੁਣ ਥੋੜੀ ਰਹਿ ਗਈ ਸਾਂਭ ਲੈ ਮੈਂ ਤੇ ਦੱਸਣ ਲੱਗੀ ਆ ਵੀ ਆਹ ਬੇਬੇ ਦੀ ਦੇਖ ਲਓ ਕਰੀਮ ਆ ਖਤਮ ਹੋ ਗਈ।
ਬੀਬੀ ਝੂਠ ਇਹਨੇ ਉਦੋਂ ਦੀ ਕੱਢੀ ਆ
ਇਹ ਮੈਨੂੰ ਇਹ ਝੂਠ ਬੋਲਦੀ ਆ
ਉਹ ਬੈੱਡ ਦੀ ਦਰਾਜ 'ਚ ਹੋਰ ਵੀ ਕੱਢ ਕੇ ਲਿਆ ਤੈਨੂੰ ਦੱਸਾਂ ਮੈਂ।
ਕੀ ਕੀ ਕੱਢ ਕੇ?
ਕਿੱਥੇ ਆ
ਇਹ ਇੰਨੀਆਂ ਕਰੀਮਾਂ ਲਾਉਂਦੀ ਤਾਂ ਹੀ ਹੱਥਾਂ ਨੂੰ ਵੀ ਪੈਰਾਂ ਨੂੰ ਵੀ ਇੱਕ ਮੂੰਹ ਨੂੰ ਥੋੜਾ
ਉਹ ਉਹ ਤੇਲ ਹੈ ਕਿੱਦਾਂ ਰੱਖਿਆ।
ਹਾਂ ਮੈਂ ਮੈਨੂੰ ਮਾੜੇ ਮੂੰਹ ਮਾਰ ਲੈਂਦੇ ਮੈਂ ਫੇਸ ਕਰਾਂ।
ਦੇ ਲਾ ਮੈਂ ਕੀ ਕਰਾਂ ਮੈਨੂੰ ਕਿ ਮੈਂ ਕਿੱਦਾਂ ਬਣਾਵਾਂ ਇਹਨਾਂ ਨੂੰ? ਹਾਂ।
ਬੰਦਾ ਬੰਦਾ ਤਾਂ ਖੁਸ਼ ਹੋਣ ਦੇ ਇਹ ਇਹ ਤਿੱਖਾ ਕਿੱਥੋਂ ਹੋ ਜਾਣਾ?
ਮੈਂ ਨੱਕ ਤਿੱਖਾ ਕਰਨਾ ਤੇਰਾ। ਆਹ, ਆਹ, ਇਹ ਵੀ ਕਿੱਦਾਂ ਦੀ
ਇਹ ਨਹੀਂ ਹੋਣਾ।
ਚੱਲ ਤੇਰੀ ਮਾਂ ਦਾ ਤਿੱਖਾ ਹੀ ਆ, ਕੋਈ ਗੱਲ ਨਹੀਂ।
ਫੀਲਿੰਗ
ਹੈਗਾ ਹੀ ਆ ਫਿਰ ਹੈਗਾ ਹੀ ਆ।
ਕਹਿ ਬਾਕੀ ਕੋਠੇ ਤੇ ਜਾ ਕੇ ਗੱਲ ਕਰਦੇ ਆ।
ਆ ਮੈਂ ਤਾਂ ਇੱਥੇ ਬਰਫ਼ ਤੇ ਲੱਗੀ ਆ ਉਹ ਜਿਹੜੀ ਉਹ ਕੇ
ਅਜੇ ਰੁਕ ਜਾਓ ਕਹਿ
ਆ ਵੀ ਅਮਰਤ ਆਪਣੀ ਵੀ ਦੇ ਦੋਵੇਂ ਸੰਭਾਲ ਲੈ।
ਕਦੋਂ ਦੀ ਪਈ ਆ।
ਲਓ ਜੀ।
ਆ ਤੇਰੀ ਬੇਬੇ ਦਾ ਮੇਕਅਪ ਹੋਣ ਡਿਆ
ਲਾਪੇ ਹੁਣ ਵੀਡੀਓ ਬਣ
ਅੱਜ ਹੋ ਰਹੀਆਂ ਤਿਆਰੀਆਂ ਇਹਨਾਂ ਦੀਆਂ ਜਾਣ ਦੀਆਂ।
ਮੇਰੀ ਗੱਲ ਸੁਣ ਆਪਣੀ ਆਹ ਉੱਥੇ ਬਹਿ ਗਈ ਆ
ਆਹੀਂ ਤੇ ਕਹਿ ਰਹੇ ਆ ਰੈਲ।
ਉਦੋਂ ਤਾਂ ਮੈਂ ਉੱਠੀ ਨਹੀਂ ਕਿੰਨੀਆਂ ਬਾਜਾਂ ਮਾਰੀਆਂ ਤੂੰ
ਸਵੇਰ ਦੀ ਮੈਂ
ਆਹੋ ਉਹ ਦੇਖਿਆ ਨਹੀਂ ਨਾ ਉੱਠੀ?
ਆਵਾਜ਼ ਨਹੀਂ ਹੁਣ ਵੇ ਲੱਭ ਗਿਆ
ਆ ਭੂਆ ਨੇ ਕੀਤੀ ਗੱਲ।
ਇੱਕ ਮਿੰਟ ਮੇਰੀ ਗੱਲ ਸੁਣ ਇੱਥੇ ਝੂਠ ਹੈ।
ਹੁਣ ਲੱਭ ਗਿਆ ਮਾਰ
ਹੈ ਹੈ।
ਮੈਂ ਮੈਂ- ਡੈਡੀ ਤੇ ਨੇ ਜਾਣਾ ਸੀ ਮੇਰੇ ਮੈਂ ਅੱਧੀ ਰਾਤ ਦੀ ਉੱਠੀ ਆ ਨਹੀਂ ਨਹੀਂ ਉਹ ਹੁਣ ਦਿਨ ਚੜਿਆ ਸੀ ਅਜੇ
ਡੈਡੀ ਦੇ ਕਰਕੇ ਉੱਠੀ ਉਹਨਾਂ ਕਰਕੇ ਨਹੀਂ ਉੱਠੀ।
ਮੈਂ ਮੈਂ
ਸਵੇਰ ਹੀ ਸੀਗੀ ਆਈ ਹੈ ਤੇ ਮੈਂ ਨਹੀਂ ਉੱਠੀ ਮੈਂ ਕਿਹਾ ਦੋ ਮਿੰਟ ਠਹਿਰ ਕੇ ਉਹਨੇ ਚਾਹ ਪਾਣੀ ਤਾਂ ਪੀ ਲਿਆ ਇਹਨਾਂ ਨੇ ਹਨਾ ਐਦਾਂ ਦਾ ਇਲਜ਼ਾਮ ਲਾਉਣਾ ਤੇ ਫਿਰ ਦੇਖ ਲੈ।
ਹਾਂ।
ਬੀਬੀ ਨੇ ਬਾਜਾਂ ਦੇ ਲਾ ਕਿੰਨੀਆਂ ਮਾਰੀਆਂ ਮੈਂ ਤਾਂ
ਮਾਰੀਆਂ
ਆਹੋ।
ਬੈਠੀ ਤੂੰ
ਮੈਂ ਆਵਾਜ਼ ਦਿੱਤੀ
ਇਹ ਰਿਸ਼ਤੇ ਰੁਸ਼ਤੇ ਦਿੱਤੀ ਨਹੀਂ
ਆਵਾਜ਼ ਦਿੱਤੀ ਨਹੀਂ ਤੇ ਬੋਲੀ ਨਹੀਂ ਮੈਨੂੰ
ਚੱਲ ਠੀਕ ਹੈ
ਬੋਲ
ਸੁਣੀ ਨਹੀਂ
ਤੂੰ ਵੀ ਤੂੰ ਵੀ ਬਖਸ਼ੀਸ਼ ਕੌਰ ਬਣ ਜਾ ਮੈਂ
ਇਹਨੂੰ ਇਹ ਆ
ਇਹ ਜਿਹੜੀ ਸੱਚ ਆ ਉਹ ਸੱਚ ਆ
ਨਹੀਂ ਜਿਹੜੇ ਸੱਚਾਈ ਉਹ ਕਰੋ ਵਿਚਾਰੀ ਨਹਾਉਣ ਡਈ ਤੇ ਉਹ ਕਿੱਦਾਂ
ਮੈਨੂੰ ਤੇਰੀ ਨਹੀਂ ਆਵਾਜ਼ ਸੁਣੀ
ਨਹੀਂ ਮੇਰੀ ਗੱਲ ਸੁਣ
ਆਵਾਜ਼ ਤੋਂ ਮਰੇਗੀ ਉਹਦਾ ਬਾਥਰੂਮ ਚ ਮਾਰੇ
ਨਹੀਂ ਨਹੀਂ ਅੰਦਰ ਹੀ
ਹੋ ਗਿਆ ਕੰਮ ਪੈ ਗਿਆ ਪੰਗਾ।
ਤੂੰ ਵੀ ਬਖਸ਼ੀਸ਼ ਕੌਰ ਬਣ ਗਈ ਹੈ ਨਾ।
ਕਿੰਨੀਆਂ ਬਾਜਾਂ ਮਾਰੀਆਂ
ਪੈ ਗਿਆ ਪੰਗਾ।
ਨਹੀਂ ਇਹ ਗੱਲ ਸੱਚੀ ਆ ਤੂੰ ਨਹੀਂ
ਇਹ ਮੇਰੇ
ਸੱਚੀ।
ਕਹਿੰਦਾ ਭੂਆ ਨਹੀਂ ਬੋਲਦੀ ਭੂਆ ਫਿਰ ਵੀ ਨਨਾ ਭਰਜਾਈ ਨੂੰ ਇਹ
ਇਹ ਬੋਲ ਆ ਇਹ ਹੋਰ ਹਿਸਾਬ ਨਾਲ ਬੋਲਦੀ।
ਨਹੀਂ ਹੁੰਦੀ ਆ
ਇਹ ਨਹੀਂ ਨਨਾਨਾ ਨਨਾਨਾ ਹੀ ਹੁੰਦੀਆਂ ਨੇ ਜੋ ਮਰਜ਼ੀ ਕਰ ਲਓ
ਇਹ ਮੇਰੇ ਕਹਿ ਤੱਕ ਨਹੀਂ ਮੈਂ- ਮੈਂ ਕਿੰਨੀਆਂ ਬਾਜਾਂ ਮਾਰੀਆਂ ਇਹ ਆਈ ਨਹੀਂ।
ਆ ਮਾਰੀਆਂ
ਇੱਧਰ ਦੇ
ਤੂੰ ਹਟ ਜਾ ਉਹਨਾਂ ਨੇ ਚੱਲ ਜਾਣਾ ਆ ਤੇ ਤੇਰਾ ਕੰਮ ਹੋ ਜਾਣਾ ਹੀ
ਕਿਉਂ? ਮੇਰੇ ਕਿੱਦਾਂ ਹੋ ਜਾਣਾ?
ਮੇਰੀ ਮੰਮੀ ਨੂੰ
ਮੇਰਾ ਕੰਮ ਕੋਈ ਨਹੀਂ ਕਰ ਸਕਦਾ।
ਮੇਰੀ ਮੰਮੀ ਨੂੰ ਨਾ ਕਹੀਂ ਕੁਛ ਵੀ।
ਮੰਮੀ ਮੰਮੀ ਨੂੰ ਕਹਿੰਦੀ ਹੈ, ਇਹ ਮੈਂ ਹੁਣ
ਨਹੀਂ ਨਹੀਂ ਨਹੀਂ
ਆ ਵੇਲਾ ਤੇਰੇ
ਮੈਂ ਤਾਂ ਮੈਂ ਹੁਣ ਬੜ
ਨਹੀਂ ਜਿੱਦਾਂ ਤੂੰ
ਓਏ ਆ ਬੀਬੀ ਦੇ ਢੋ ਚੋਂ ਨਿਕਲੀਆਂ ਬੀਬੀ ਦੇ ਢੋ ਚੋਂ ਆ ਲੈ ਕਰੀਮਾਂ
ਕਦੀ ਇਹ ਕਦੀ ਮੈਂ ਤਾਂ ਬੁਲਾਉਣਾ ਝੂਠ।
ਇਹ ਕੀ ਆ
ਕਿੰਨੀਆਂ ਬਾਜਾਂ ਮਾਰੀਆਂ ਤੇ ਲੋਕੇ ਬਈ
ਆ ਕਰੀਮਾਂ ਜਿਹੜੇ ਰੰਗ ਗੋਰਾ ਕਰਨ ਨੂੰ।
ਭਾਜੀ ਉਹ ਛੱਡ ਗੱਲਾਂ। ਪਹਿਲਾਂ
ਹੂੰ
ਅੱਛਾ
ਜਦੋਂ ਬਾਜਾਂ ਦੀ ਗੱਲ ਸੁਣੋ ਤੇ ਇਹ ਬਾਜਾਂ ਮਾਰੀਆਂ ਤੇ ਹੁਣ ਇਹਨੂੰ ਸੁਣੇ ਨਾ ਮੈਂ ਆਵਾਜ਼ ਦਿੱਤੀ ਆ ਇਹ
ਨਹੀਂ
ਹੂੰ
ਧੀ ਵੀ ਗਵਾਹ ਬਣ ਗਈ ਝੂਠੀ
ਝੂਠ ਨਾ।
ਨਹੀਂ ਇਹ ਗੱਲ ਹੈ ਕਿ ਆਪਾਂ ਤਾਂ ਜਿਹੜੀ ਸਹੀ ਗੱਲ ਹੈ ਉਹ ਕਵਾਂਗੇ
ਇਹ ਮਾਂ ਧੀਆਂ ਝੂਠੀਆਂ
ਸੰਜੀਤ
ਹਾਂ ਹਾਂ।
ਸਾਨੂੰ ਝੂਟੇ ਦੇਈ ਜਾਂਦੀ ਵੇ
ਆ ਕਿੱਦਾਂ ਸਾਹ ਚੜਦਾ ਕਿੱਦਾਂ ਸਾਹ ਚੜਦਾ ਅੱਛਾ ਚੱਲ ਠੀਕ ਹੈ ਤੁਸੀਂ ਮਾਵਾਂ ਧੀਆਂ ਵਿੱਚ
ਸੰਜੀਤ ਸੰਜੀਤ ਇੱਥੇ ਬੈਠੀ ਕੋਈ ਬਾਜ ਨਹੀਂ ਦਿੱਤੀ
ਹਟ ਜਾ।
ਇੱਕ ਮਿੰਟ ਅਮਰ ਭਾਜੀ ਤੁਸੀਂ ਦੱਸ ਦਿਓ ਵੀ ਤੁਹਾਡੀ ਅਹ, ਮੈਂ ਚਲੋ ਭੈਣ ਆ ਸਾਲੇ ਹਾਜੀ ਨੂੰ ਕਹਿ ਦਿੰਦੇ ਆ।
ਹੂੰ ਹੂੰ
ਮਤਲਬ ਮੈਂ ਇਦਾਂ ਦਾ ਕੋਈ ਰਿਸ਼ਤਾ ਰੱਖਦੀ ਆ ਵੀ ਮੈਂ ਇਹਨਾਂ 'ਚ ਫਰਕ ਸਮਝਦੀ ਸੱਚੀ
ਨਹੀਂ ਨਹੀਂ
ਦੇਖ ਲੈ।
ਗੱਲ ਦੱਸ ਦਿਓ ਹੈਂ ਇਹ ਫਿਰ ਨਨ- ਇਹ ਸੱਸ ਤੇ ਨਨਾਣ ਬਣ ਕੇ
ਨਹੀਂ ਨਹੀਂ ਇਹ ਜਿਹਾ ਇਹ ਜਿਹਾ ਕੋਈ ਗੱਲ ਨਹੀਂ
ਮੈਂ ਤਾਂ ਮੈਂ ਤਾਂ ਓਦਾਂ ਬਾਜ ਮਾਰੀ ਸੀ ਮੈਂ ਕੁਲਦੀਪ ਆਇਆ ਹੋਊਗਾ।
ਦੱਸਣ ਡਈਆਂ ਫਿਰ ਬੇਬੇ ਹੱਥ ਜੋੜੇ ਤੁਸੀਂ ਚੰਗੀਆਂ ਮਾਵਾਂ ਧੀਆਂ ਤੇ ਮੈਂ ਤੇ ਇਦਾਂ ਦੀ ਆ ਗੱਲ
ਹਾਂ ਬਿਲਕੁਲ।
ਆਹੋ
ਆ ਦੇਖ ਲਾ।
ਹੈਨਾ
ਕਿਉਂ ਸਾਡੇ ਸਹੁਰੇ ਜੋ ਇੱਥੇ ਆ, ਹੁਣ ਆਪਾਂ ਨੂੰ ਝੁੱਕ
ਆਈ ਜਿੱਤੇ ਤੂੰ ਹਾਰੀ
ਚੱਲ ਚੱਲ ਚ- ਚੱਲ ਚੱਲ ਸਾਡੇ ਘਰੋਂ ਚੱਲ।
ਕੇ ਰਹਿਣਾ ਪੈਣਾ।
ਆ ਆਪਣੀ ਧੀ ਨਾਲ ਚਲੋ ਮੈਂ ਤਾਂ ਬਸ ਇਦਾਂ ਦੀ ਆ
ਅਮਰ ਆਈ ਜਿੱਤੇ ਤੂੰ ਹਾਰੀ।
ਤੂੰ ਹਾਰੀ। ਆਈ ਜਿੱਤੇ ਤੂੰ ਹਾਰੀ
ਆਈ ਜਿੱਤੇ ਤੂੰ ਹਾਰੀ
ਮੈਂ ਭਰਾਵਾ ਇਹ ਮੈਂ ਇਹ ਜਿੱਤੀ ਤਾਂ ਹੀ ਸਾਰੇ।
ਹੈ
ਨਾ ਨਾ ਇਹ ਨਹੀਂ ਗੱਲ ਹੋ
ਨਹੀਂ ਨਹੀਂ
ਨਾ ਭਰਾਵਾ ਨਾ ਨਾ।
ਹਾਂ ਮੈਂ
ਉਹਨੇ ਪੁੱਠੀ ਗੱਲ ਨਾ ਤੂੰ ਆ ਮੈਂ ਜਿੱਤੀ ਤੇ ਤੂੰ ਹਾਰੀ
ਮੈਂ ਤਾਂ ਹਾਰੀ ਹਾਰੀ ਆ ਭਰਾ ਦੇ ਲਾ
ਹਾਰੀ
ਤੇ ਆਈ ਆਈ ਭਰਾਵਾ ਹਾਰੇ ਤੇ ਇਹ ਜਿੱਤੀ।
ਕਿੱਦਾਂ ਹੋ ਗਈਆਂ ਇਹ ਤੂੰ ਉਦੋਂ ਕਹਿੰਦਾ ਨਾ ਆ ਭੂਆ ਬੋਲਦੀ ਨੀ ਭੂਆ ਕਿਤੇ ਬੋਲਦੀ ਸੁਣੀ ਸਹੀ ਤੂੰ ਕਿਤੇ ਇਹ ਦੇਖੀ ਕਿਤੇ
ਗੱਲ ਹੈਗੀ ਆ ਹਾਂ ਹਾਂ
ਮੈਂ ਤਾਂ ਉਹਦਾ ਬਾਜਾਂ ਮਾਰਦੀ ਸੀ ਮੈਂ ਕਿਹਾ ਤੇ
ਨਹੀਂ ਨਹੀਂ ਚੱਲ ਸਾਡੇ ਘਰੋਂ।
ਹੱਸਣ ਡਏ ਆ ਤੂੰ ਮਜ਼ਾਕ ਕਰਦੀ ਉਦਾਂ ਹੀ ਅਸੀਂ ਕਰਨੀ
ਤੂੰ ਨਹੀਂ ਇੱਥੇ ਰਹਿਣਾ ਤੈਨੂੰ ਹੀ ਨਹੀਂ ਰਹਿ ਚੱਲ ਘਰੋਂ।
ਅਹ ਨਹੀਂ ਪਤਾ ਕੀ
ਮੈਂ
ਆ ਚੱਲ।
ਇਹ
ਐ ਉਹ ਕਿਹੜਾ ਜੰਮਿਆ ਮੇਰੇ ਘਰੋਂ ਕੱਢਣ ਵਾਲਾ?
ਚੱਲ ਇੱਥੇ ਨਹੀਂ ਰਹਿਣਾ ਤੂੰ।
ਓਏ
ਚੱਲ ਚੱਲ।
ਮੈਂ ਮੈਂ ਜਿਹੜੀ ਮੈਂ ਚੰਗੀ ਨੀ ਲੱਗਦੀ ਮੈਂ ਬੋਲਦੀ ਨਹੀਂ ਆਵਾਜ਼ ਨਹੀਂ ਦਿੰਦੀ ਮੈਂ ਕੱਢੂਗੀ।
ਆਪ ਕਢਾ ਕਢਾ ਕੇ ਦੱਸ ਮੈਨੂੰ।
ਨਹੀਂ ਆਵਾਜ਼ ਆਵਾਜ਼ ਨਹੀਂ ਦਿੰਦੀ
ਜਾਓ 11 ਵੱਜ ਗਏ 11 ਤੋਂ ਵੀ ਜ਼ਿਆਦਾ
ਆਵਾਜ਼ ਤਾਂ ਦਿੱਤੀ ਨੀ, ਮੈਂ ਹੁਣ ਮਾਰਨੀ ਨਹੀਂ ਆਵਾਜ਼ ਤੈਨੂੰ।
ਆ
ਮਾਰਨੀ ਕਿੱਦਾਂ ਨਹੀਂ ਆ ਦੇ ਸਹੀ ਦੋ ਮਿੰਟ ਹੈਂ
ਚਾਹ ਪੀ ਲਈ ਇਹਦੇ ਵਿੱਚ ਚਲੀ ਗਈ ਕੋਈ
ਚਾਹ ਪੀਣੀ ਅਸੀਂ ਅਜੇ।
ਨਾ ਨਾ ਦਵੇ ਮੈਂ ਆ- ਆਪਣੀ
ਮੈਂ ਨਾ ਨਾ ਮੈਂ ਚਾਹ ਨਹੀਂ ਬਣਾਉਣੀ
ਅੱਧਾ ਘੰਟਾ ਲੱਗ ਜਾਣਾ ਚਾਹ ਪੀਣੀ ਘੰਟਾ
ਆਪਣੀ ਸ਼ਰਮ ਨੂੰ ਆਪੇ ਦੇਗੀ।
ਓਏ।
ਮੈਂ ਨਹੀਂ ਬਾਜ ਮਾਰਦੀ।
ਮੰਮੀ ਅੱਜ ਤੋਂ ਬਾਅਦ ਹੁੱਕਾ ਪਾਣੀ ਬੰਦ ਕਰ ਦੇ।
ਐ ਉਹ ਕਿਹੜਾ ਜੰਮਿਆ ਈ ਓਏ?
ਐ ਤੇ ਕਿਹੜਾ ਜੰਮਿਆ ਮੇਰੇ ਤੇ ਉਹ ਪਾਉਣ ਵਾਲਾ?
ਹੁੱਕਾ ਪਾਣੀ ਮੈਂ ਮੈਂ ਨਾ ਮੈਂ ਧੀ ਨੂੰ ਵੀ ਕੀ ਕਿਹਾ ਮੈਂ ਤਾਂ ਕੁਛ ਨਹੀਂ ਕਿਹਾ
ਮੈਂ ਕਿਸੇ ਦੀ ਧੀ ਹੈ ਨਹੀਂ ਆ, ਆਪਣੀ ਧੀ ਦਾ ਬੜਾ ਦੁੱਖ ਲੱਗਦਾ ਮੈਂ ਕਿਸੇ ਦੀ ਧੀ ਹੈ ਨਹੀਂ ਆ
ਐ
ਉਹਨੇ ਇਹ ਗੱਲ ਆ ਚਾਹ ਚ ਪਾ ਕੇ ਆ ਕਰੀਮ ਬੀਬੀ ਨੂੰ ਪਿਆਲੋ ਨਾ ਰੰਗ ਗੋਰਾ ਉੱਤੇ ਆਖਿਓ।
ਆਹੋ ਦੇਣੀਆਂ ਪੈਣੀਆਂ
ਚਲੋ ਬਾਕੀ ਅਸੀਂ ਉੱਪਰ ਜਾ ਕੇ ਗੱਲ ਕਰਦੇ ਆਂ ਕੋਠੇ ਤੇ।
ਮੈਂ ਰੰਗ ਗੋਰਾ ਕਰਕੇ ਮੈਂ ਗੋਰਾ ਰੰਗ ਕਰਕੇ ਕੀ ਕਰਨਾ?
ਤੂੰ ਤੂੰ ਤੇ ਮੈਂ ਕਹਿਣਾ ਤੈਨੂੰ ਤੇ ਆਖਰ ਆਈ ਆ।
ਦੇ ਲੈ
ਆਹ ਕਰਾਈ ਮੈਨੂੰ
ਉਹ ਨੀ ਚਾਅ ਚੜ੍ਹਿਆ ਮੇਰੇ ਉਹ ਮਤਲਬ ਹੋਣ ਡੇ ਹੋ
ਹਾਂ ਫੇਸ਼ੀਅਲ ਹੋਣ ਦਿਆ ਆ।
ਮੇਰੀ ਅੱਖਾਂ ਮੂੰਹ ਦਿੱਤੀਆਂ
ਗਿਆ
ਇਹਨੂੰ ਫੇਸ਼ੀਅਲ ਕਿੱਟ ਲਿਆ ਦੇਣੀ ਮੰਮੀ ਪੂਰੀ।
ਉਹ ਰੱਖੀ ਭਰਾਵਾ ਮੈਂ ਤਾਂ ਅੱਗੇ ਧਰੀ ਸੀ ਇੱਕ ਦਿਨ ਮੈਂ ਕਿਹਾ ਸੰਭਾਲ ਲੈ
ਚਲੋ ਜੀ ਬਾਕੀ ਅਸੀਂ ਉੱਪਰ ਕੋਠੇ ਤੇ ਜਾ ਕੇ ਰੌਣਕਾਂ ਲਾਉਨੇ ਅੱਜ।
ਆਪਣੀਆਂ ਲੁਕੋ ਆਪੇ ਲੁਕੋ ਲੁਕੋ ਕੇ ਰੱਖੇ ਤੇ ਹੁਣ ਮੇਰੇ ਗਾੜੀ
ਭੂਆ ਤੇ ਫੁੱਫੜ ਹੋਣੀ ਚੱਲੇ ਅਸੀਂ ਤੇ ਕਹਿੰਦੇ ਰਹਿ ਲਓ ਉੱਪਰ ਇਹ ਕਾਹਲੇ ਪੈ ਗਏ। ਕੀ ਪ੍ਰੋਬਲਮ ਆਈ ਕੋਈ ਸਾਡੇ ਘਰ 'ਚ?
ਆ ਕਿਹਦਾ
ਨਹੀਂ ਨਹੀਂ ਦੱਸ ਨਹੀਂ ਭਰਾਵਾ ਬਹੁਤ ਹੋਈ
ਕੋਈ ਸੇਵਾ ਪਾਣੀ ਘੱਟ ਹੋਈ ਆ?
ਹਾਂ ਹੋਈ ਆ
ਆ ਹੁਣ ਜਾਣਾ ਨਾ
ਹੈ
ਹੋਈ ਆ ਸਾਡੀ ਬੀਬੀ ਸਾਡੇ ਨਾਲ ਬੋਲਦੀ ਨਹੀਂ ਆ ਮੂੰਹ ਵੱਟਦੀ ਆ
ਆਪਣੇ ਘਰ ਜਾਣਾ ਨਾ ਹੁਣ ਆਪਣੇ ਘਰ ਵੀ ਜਾਣਾ ਵੇਖੀਏ ਨਹੀਂ ਪੁੱਤ ਕਿੰਨੇ ਦਿਨ ਰਹਿ ਲਿਆ ਹੁਣ ਹਫ਼ਤਾ ਹੋ ਗਿਆ ਹੈ ਹੁਣ ਸਾਨੂੰ।
ਅੱਛਾ ਰਹਿ ਲਓ ਕੱਲ ਚੱਲ ਜਿਓ। ਆ ਜਾਓ ਫੇਰ ਕਿਸੇ ਦਿਨ। ਉਹ ਫੇਰ ਕਿਹੜੀ ਗੱਲ ਆ ਭੂਆ। ਲਓ ਜੀ ਭੂਆ ਆਪਣੀ ਤਾਂ ਅਸੀਂ ਦੱਸਤਾ ਇਹ ਜਲੰਧਰ ਸਾਡੇ
ਫੇਰ ਆ ਜਾ
ਆਜੋ
ਭੂਆ ਰਹਿੰਦੇ ਆ।
ਚੰਗਾ
ਤੇ ਬਾਕੀ ਮਿਲਦੇ ਆ ਕਰਦੇ ਆ ਗੱਲਬਾਤ।
ਕੌਣ ਅੱਜ ਨਹੀਂ ਜਾਣਾ ਨਹੀਂ ਕੱਲ ਨਹੀਂ ਅੱਜ ਦਾ ਦਿਨ ਰਵਾ ਕੁਛ ਨਹੀਂ ਹੁੰਦਾ।
ਨਹੀਂ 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 ਅੱਜ ਤੇ ਜਾਣਾ
ਨਹੀਂ ਕੁਛ ਨਹੀਂ ਤੇਰੀ ਧੀ ਨਹੀਂ ਮੰਨਦੀ ਰਹਿਣ ਨੂੰ।
ਆਹੋ
ਆ ਲੈ।
ਆਓ ਦੇ ਆਓ ਮਾਰੇ ਫੁੱਫੜ ਨੇ ਚੱਕ ਕੇ ਅੱਜ ਨਹੀਂ ਜਾਣਾ।
ਨਹੀਂ ਜਾਣਾ ਤੂੰ ਨਹੀਂ ਜਾਣਾ।
ਆ ਓਏ ਹੋਏ। ਕੇਤਲੀਆਂ 'ਚ ਚਾਹ ਪਖੰਡ ਡੰਡ ਪਖੰਡ।
ਇਹ ਸਾਡੀ ਨਾ ਇਹ ਸਾਰੇ ਬੇਇੱਜ਼ਤੀ ਕਰਦੇ ਆ ਕਿਉਂ ਸਾਡੇ ਸਹੁਰੇ ਜੋ ਇੱਥੇ ਆ।
ਹਾਂ।
ਮੇਰੀ ਗੱਲ ਸੁਣੋ ਪਤਾ
ਹੈ ਕਿ ਨਹੀਂ?
ਹਾਂਜੀ ਹਾਂਜੀ।
ਗੱਲ ਕੀ ਹੈ ਬੇਇੱਜ਼ਤੀ ਦੀ ਗੱਲ ਕੋਈ ਨਹੀਂ।
ਹਾਂਜੀ।
ਇਹ ਪ੍ਰਾਹੁਣੇ ਨੂੰ ਹੋ ਗਿਆ ਪੰਜ ਦਿਨ ਆਇਆਂ ਨੂੰ।
ਹਾਂਜੀ
ਮੈਂ ਕੱਢੋ ਇਹਨਾਂ ਨੂੰ
ਅਸੀਂ ਜਾਂਦੇ ਨਹੀਂ ਆਏ
ਇੱਕ ਮਿੰਟ ਇੱਕ ਮਿੰਟ ਮੇਰੀ ਗੱਲ ਸੁਣੋਗੇ ਆ ਭਾਈ ਪਰ ਆਇਓ ਸਾਹ ਚੜ੍ਹ ਗਿਆ ਮੈਨੂੰ ਮੈਂ ਥੱਕ ਗਈ ਆ
ਹਾਂ ਆ ਥੱਕ ਗਏ ਕਾ ਹੱਥ ਨਹੀਂ ਲਾਉਂਦੇ ਕਿਸੇ ਕੰਮ ਨੂੰ।
ਨਹੀਂ ਇੱਕੋ ਵਾਰ ਚੜ੍ਹਦੀ ਥੱਕ ਗਈ
ਬੇਬੇ ਬੋਲਣਾ ਨਹੀਂ ਇੱਕ ਮਿੰਟ ਮੇਰੀ ਗੱਲ ਸੁਣ ਮੈਂ ਤਿਆਰ ਹੋਣ ਦੇ ਵੀ ਘਰ ਜਾਣਾ ਹੀ ਹੁੰਦਾ ਹੈ ਨਾ।
ਆਓ ਲੈ। ਆਹੋ।
ਹਾਂ
ਕਹਿੰਦੀ ਵੀ ਨਹੀਂ ਤੁਸੀਂ ਅੱਜ ਵੀਰਵਾਰ ਜਾਂ ਚਾਰ ਦਿਨ ਰਹੋ ਮੈਂ ਚੱਲੀ ਪਿੰਡ ਆਪਣੇ।
ਆ ਠੀਕ ਆ।
ਆਹੋ ਨਹੀਂ ਠੀਕ ਹੈ ਕਿ ਹੁਣ ਕਿਹੜਾ ਪਕਾਵੇ ਕਦੀ ਚਾਹ ਤੇ ਕਦੀ
ਆਪਣਾ ਪਕਾਓ। ਆ
ਮੈਂ ਮੈਂ ਇਹ ਕੋਠੇ ਤੇ
ਕੁਝ ਤੇ ਕਦੀ ਕੁਝ ਉਹ
ਯਾਰ
ਚੜ੍ਹਨੀ
ਬੋਲੇ ਨਾ ਪਾ ਜ਼ਿਆਦਾ
ਉਹ ਚ ਵੀ ਜਾਨ ਆ।
ਆ ਆ ਆ ਇਹ ਧੀ ਮੇਰੀ ਦੀ ਬੱਸ ਹੋ ਗਈ ਤੇ ਆੜੀ ਨੂੰਹ ਵੱਡੀ ਆ, ਉਹਦੀ ਬੱਸ ਅਜੇ ਤੱਕ ਨਹੀਂ ਹੋਈ
ਆ ਆ ਇਹਦੇ ਇਹਦੇ ਸਾਰੇ ਕਸੂਰ ਆ।
ਦੇ ਲੈ ਦੇ ਲੈ ਮੈਂ ਕਹਿ ਮੈਂ ਨਹੀਂ ਮੈਂ ਕਦੋਂ ਕਿਹਾ ਬਈ ਤੇ ਤੂੰ ਨਹੀਂ ਚੰਗੀ ਤੇ ਉਹ ਨੀ ਚੰਗੀ ਮੈਂ ਤਾਂ ਕੋਈ ਗੱਲ ਨਹੀਂ ਕੀਤੀ।
ਮੈਂ ਅੱਜ ਪਿੰਡ ਚੱਲੀ ਆ ਮਤਲਬ ਪ੍ਰਾਹੁਣਿਆਂ ਨੂੰ ਕਿਤੇ ਜਾਣ ਨਹੀਂ ਦਾ ਇਹ ਨਹੁੰ ਦੇ ਕੋਲੋਂ ਇੰਨੇ ਬਦਲੇ ਨਹੀਂ ਲਈਦੇ ਹੁੰਦੇ
ਜਾਣਦੇ ਜਾਣਦੇ ਕਿਆ ਕਿਆ ਪ੍ਰਾਹੁਣੇ ਏਦਾਂ ਹੀ ਕਰਨੀ ਮੈਂ ਹੈਂ ਧੀਆਂ ਏਦਾਂ ਹੀ ਹੁੰਦੀਆਂ।
ਓ ਦੇਖਿਆ ਦੇਖਿਆ
ਤੇ ਮੈਂ ਵੀ ਤੇ ਧੀ ਆ
ਤੇ
ਆਕੜ ਇਹਦੀ
ਮੇਰਾ ਨਹੀਂ ਕਰਦਾ
ਤੇਰੀ ਤੇਰੀ ਧੀ ਹੈ ਨਾ ਤਾਂ ਕਰਕੇ ਤੇਰੀ
ਦੇਖਿਆ?
ਮਾਤਾ ਮੈਂ ਤੇ ਕਿਸੇ ਦੀ ਧੀ ਹੈ ਨਾ ਮੇਰਾ ਵੀ ਜੀ ਕਰਦਾ ਜਾਣ ਨੂੰ ਮੈਂ
ਪਤਾ ਨਹੀਂ ਆ।
ਤਾਂ ਨਹੀਂ ਤੂੰ ਧੀ ਹੈ ਠੀਕ ਹੈ।
ਚੱਲੀ ਆ ਮੈਂ ਚੱਲੀ ਆ ਮੈਂ ਵੀ ਚੱਲੀ ਆਪਣੇ ਪਿੰਡ ਮੈਂ ਮੇਰੇ ਵੀ ਮੇਰੇ ਵੀ ਡੀਕਣ ਡੇ ਆ ਵੀ ਆ ਤੂੰ ਵੀ ਚਾਰ ਦਿਨ ਰਹਿ ਲੈ।
ਜਾ ਜਾ ਚੱਲ ਦੇਖ ਨਹੀਂ ਜਾਨੀ ਚੱਲ ਚੱਲ ਚਾਹ ਲੈਣ ਦੇ ਅਸੀਂ ਪੀ ਲਾਂਗੇ ਤੂੰ ਜਾ।
ਬੀਬੀ ਕੇਤਲੀ ਚ ਚਾਹ ਲੈ ਕੇ ਆਈ ਆ।
ਨਹੀਂ ਜਾ ਕੇਟਲੀ ਦਾ ਸੁਣਨਾ ਕੇਟਲੀ ਨਵੀਂ ਨਵੀਆਂ ਤੇ ਨਵੇਂ ਸੂਟ ਨਵੀਆਂ ਤੇ ਨਵੀਆਂ ਕੇਟਲੀਆਂ ਨਵੀਆਂ ਨਵੀਆਂ ਚਾਹ
ਆਏ ਹਾਏ ਆ ਤੁਸੀਂ ਪੁਰਾਣੇ ਪਾਏ ਸਾਰਿਆਂ ਨੇ ਮੇਰੇ ਸੂਟ ਚੁੱਭਦੇ ਆ, ਕੀ ਕਰਾਂ ਮੈਂ ਕਿੱਥੇ ਚੱਲ ਜਾ? ਬੇਬੇ ਸੂਟ ਮੈਂ ਹਾਂ। ਦੱਸ
ਓਏ ਗੱਲ ਨੀ ਕਰਨੀ ਮੇਰੀ ਵੱਲ।
ਅਰੇ ਬੜਕ ਥੋੜੀ
ਠੀਕ ਹੈਗਾ ਸਾਰੇ ਜੋਬ ਤੋਂ ਕਰਾਂਗੇ
ਇਹ ਬੜਕ ਕਿਤੇ ਇਦਾਂ ਹੀ ਨਾ ਰਹਿ ਜੇ ਉੱਪਰ ਹੀ। ਥੱਲੇ ਸਾਹ ਆਏ ਹੀ ਨਾ।
ਰਹਿ ਜਾ ਤਾਂ ਰਹਿ ਜਾ ਕੋਈ
ਚਾਹ ਪੀਣ ਦਾ ਇਰਾਦਾ ਹੈਗਾ
ਰਹਿ ਜੇ ਤਾਂ ਰਹਿ ਜੇ।
ਡਰ ਨਹੀਂ ਕੋਈ ਡਰ ਨਹੀਂ।
ਅਮਰਤ
ਤੈਨੂੰ ਡਰ ਦੇਖਿਆ ਪਰ ਮੰਮੀ ਮੈਂ ਇੱਕ ਗੱਲ ਵੇਖੀ ਆ ਜਿੱਦਣ ਦੀ ਭੂਆ ਫੁੱਫੜ ਆਏ ਆ ਨਾ
ਜਾ ਜਾ ਜਾਣਾ ਤਾਂ ਹੈ ਹੀ ਹੈ ਇੱਕ ਦਿਨ
ਕਿੱਦਾਂ ਗੋਰੀ ਹੋਣ ਲੱਗ ਪਈ ਆ ਗੋਰੀ ਹੋਣ ਲੱਗ ਪਈ
ਉਦਣ ਦਾ ਇਸ ਦੇ ਚਿਹਰੇ ਤੇ ਤੇ ਇਹਦੀਆਂ ਬੜਕਾਂ ਜਿਹੜੀਆਂ ਨਾ।
ਏਦਾਂ ਹੀ ਹੁੰਦੀ ਹੈ ਏਦਾਂ ਹੀ ਹੁੰਦੀ ਹੈ ਏਦਾਂ ਹੀ ਹੁੰਦੀ ਹੈ ਏਦਾਂ ਹੀ
ਦੇਖਿਆ ਦੇਖਿਆ
ਓਏ ਅਮਰਤ।
ਹੁੰਦੀ ਹੈ।
ਸਾਡੇ ਵਾਰੀ ਕਿਉਂ ਨਹੀਂ ਹੁੰਦੀ
ਹੁੰਦੀ ਆ।
ਗੱਲ ਤਾਂ ਸੁਣੇਗਾ
ਮੇਰੇ ਮਾਮਾ ਮਾਮੀ ਆ ਜਾਣ ਤੇਰੀ ਜਾਨ ਨਿਕਲ ਜਾਂਦੀ ਆ।
ਮਾਮਾ ਤੇਰਾ ਆਵੇ ਤਾਂ ਸਹੀ।
ਚਾਹ ਚੱਕੋ
ਆਵੇ ਤੇ ਸਹੀ।
ਭਾਜੀ ਚਾਹ ਫੜੋ। ਕਿਉਂ ਆਉਂਦੇ ਆਉਂਦੇ ਨਹੀਂ ਫਿਰ ਤੰਗ ਆ ਜਾਂਦੀ ਵੀ ਹਾਏ ਇੰਨੇ ਦਾ ਰਹਿਣ ਆ ਜਾਂਦੇ ਆ
ਮੈਂ ਤੰਗ ਆਈ ਨਹੀਂ ਮੈਂ ਮੈਂ ਕਦੀ ਤੰਗ ਨਹੀਂ ਆ ਸਕਦੀ ਜਾ ਝੂਠ ਨਾ ਬੋਲ
ਬੇਬੇ ਝੂਠ ਨਹੀਂ ਬੋਲੀ ਮੇਰੇ ਰਿਸ਼ਤੇਦਾਰ ਬਹੁਤ ਚੁੱਭਦੇ ਆ ਵਿਚਾਰੇ ਹਟ ਗਏ ਹੁਣ।
ਝੂਠ ਬੋਲਣ ਲੱਗ ਪੈਂਦੀ ਤੂੰ ਹੱਲੇ ਨਾ ਕਿਉਂ ਫੜੀ ਹੈ ਤੂੰ ਹੱਥ ਦੇ ਵਿੱਚ? ਐ
ਚਾਹ ਪੀਣ ਦਾ ਇਰਾਦਾ ਹੈਗਾ?
ਨਹੀਂ।
ਮੇਰੀ ਬੀ- ਮੰਮੀ ਨੂੰ ਕਿੱਦਾਂ ਪੈਂਦੀ ਆ ਓਏ?
ਕੀ ਮੈਨੂੰ ਸਮਝ ਆਇਆ ਹੈ?
ਮੰਮੀ ਇਹਦਾ ਇਹਦਾ ਹੁੱਕਾ ਪਾਣੀ ਕਰਦੇ ਬੰਦ ਚੰਗੀ ਰਹੇਗੀ।
ਕਹਿੰਦਾ ਹੋਣੇ ਆ ਲੜਦੇ ਆ।
ਮੈਂ ਕਿਹਾ ਹੁੱਕਾ ਪਾਣੀ ਬੰਦ
ਆਪ ਚਾਹ ਦੇਣੀ ਹੈ।
ਅੱਛ- ਅੱਛਾ ਕੀ ਅੱਛਾ ਹੁਣ ਕੀ ਕਹਿੰਦੀ ਕੱਪ 'ਚ ਨਹੀਂ ਪੀਣੀ?
ਮੈਂ ਨਹੀਂ ਖਾਣੀ ਮੈਂ ਨਹੀਂ ਪੀਣੀ
ਇੰਨੀਆਂ ਇਹਦੀਆਂ ਜੀਦਾਂ ਨਾ
ਬੀਬੀ ਨਾ ਸਾਨੂੰ ਇਹਨਾਂ ਮਾਂ ਤੈਨੂੰ ਦੱਸ ਦੇਣਾ।
ਮੈਂ ਸਦਾ
ਉਹ ਥਾਲੀ ਚ ਪਾ- ਉਹ ਟਰੇ ਚ
ਅਮਰਤ ਤੈਨੂੰ
ਥਾਲੀ 'ਚ ਪਾ ਦੇ ਆਪਣੀ ਟਰੇ 'ਚ ਪੀ ਲੈਂਦੀ।
ਅਮਰਤ ਤੇਰੀ ਮਾਂ ਤੈਨੂੰ ਮਾਂ ਦੀ ਲੋੜ ਹੈਗੀ ਹੈ ਤੇ ਇਹਦੇ ਕੋਲੋਂ ਮੈਨੂੰ ਬਚਾ ਲੈ ਇਹਨੇ ਮੈਨੂੰ ਜੀਣ ਦਿੰਦੀ। ਜੇ ਹੈਗੀ ਤੈਨੂੰ ਲੋੜ
ਐ ਜੀਣ ਨਹੀਂ ਦਿੰਦੀ ਇਹਨੂੰ ਬਹੁਤ ਹੈ।
ਉਹ ਟਰੇ ਚ ਪਾ ਕੇ ਦੇਈ ਨਾ
ਨਹੀਂ ਇਹਨੂੰ ਕੀ ਕਹਿਣੀ ਮੈਂ ਹੈਂ
ਕਹਿੰਦੀ ਤੂੰ ਪੀ ਲਾ ਹਾਂ ਕੱਚ ਪਖੰਡ ਕਰਨੀ ਕੱਪ 'ਚ ਤੈਨੂੰ ਕੀ ਗੱਲ ਆ?
ਨਹੀਂ ਇਹ ਵੱਡੀ ਭਗਤ ਨਹੀਂ ਸਾਹ ਲੈਂਦੀ ਹੈ ਦੂਜੇ ਭਾਂਡੇ ਆ, ਇੱਕ- ਕੱਚ ਦੇ ਭਾਂਡੇ ਬਾਕੀ ਅਸੀਂ ਪਾਗਲ ਆ ਪੀਣ ਵਾਲੇ ਕੱਚ ਦੇ
ਇਹ- ਇਹਨੂੰ ਕੇਤਲੀ ਦੇ ਦੇ ਇਹਨੂੰ ਕੇਤਲੀ ਦੇ।
ਕਾਚੀ ਦੀ ਨਹੀਂ ਮੈਨੂੰ ਉਦਾਂ ਨੀ ਮੈਨੂੰ ਉਦਾਂ ਨਹੀਂ ਫੜਨੇ ਆਉਂਦੇ
ਚਾਹ ਫੜਨੀ ਕਿ ਨਹੀਂ ਫੜਨੀ?
ਫਾਨੇ ਨਹੀਂ ਆਉਂਦੇ ਇਹਨੂੰ।
ਫੜਨੀ ਕਿ ਨਹੀਂ
ਨਹੀਂ ਫੜਨੀ।
ਭੱਲਾ ਨੀ ਕਹਿੰਦਾ ਜਵਾਨੀ ਵੇਲੇ ਲੁੱਟੇ ਬਾਣੀ ਅੱਜ ਰੱਬ ਦੀ ਭਗਤਣੀ ਹੋਈ।
ਐ। ਆਓ ਉਹ ਵੀ ਵਿਚਾਰਾ ਚੱਲ ਵਸਿਆ ਆ
ਆ ਦੇਖ ਲੈ ਆ ਦੇਖ ਲੈ ਗਲਾਸ ਲਿਆਂਦੀ ਆ ਨਾਲੇ ਦੇਖ ਲੈ
ਡਰਦਾ
ਦੇਖ ਲਾ ਤੇਰਾ
ਲਿਆਂਦੀ
ਨਹੀਂ ਲਿਆਉਂਦੀ ਐ ਭਰਾ ਡਰਦੀ ਸਾਰਾ ਕੁਝ ਕਰੀ ਜਾਂਦੀ ਐ, ਇੰਨਾ
ਕਿੰਨਾ ਫਿਕਰ ਕਰਦੀ ਬੀਬੀ।
ਐ ਡਰਦੀ ਬਹੁਤ ਹੈ ਤੂੰ
ਡਰਾਉਂਦੀ ਮੈਨੂੰ ਬੇਬੇ ਇਹ
ਯਾਰ ਉਹਦਾ ਮੈਨੂੰ ਅੱਜ ਹੋਇਆ।
ਡਰ ਮੈਂ ਕਹਿੰਦੀ ਬਹੁਤ ਡਰਦੀ ਹੈ
ਆ ਮੇਰਾ ਹਾਲ
ਹਟ ਜਾ ਨਹੀਂ ਹਟ ਜਾ।
ਬੜੀ ਡਰਦੀ ਆ ਬੜੀ ਡਰ
ਕਲਾਸ਼ੀ ਹਟ ਜਾ।
ਹਮ, ਕਾਸ਼ ਆ ਕਾਸ਼
ਓਏ।
ਕਾਸ਼ ਹਟ ਜਾ। ਕਾਸ਼ੋ।
ਨਹੀਂ ਕਾਸ਼ ਕੱਲੀ ਕਾਸ਼
ਕਾਸ਼ ਹੀ ਆ ਭਰਾਵਾ ਏ।
ਆ ਲਓ ਮਹਾਰਾਜ ਹੱਥ ਜੋੜ ਕੇ ਚਾਹ ਦਿੰਨੇ ਮੇਰੀ ਜਾਨ ਛੱਡੋ ਮੇਰੀ ਜਾਨ ਛੱਡੋ ਮੇਰੇ ਪਰ ਪ੍ਰਾਹੁਣਿਆਂ ਨੂੰ ਜਾਣ ਦੋ ਹੁਣ ਦੋ ਚਾਰ ਦਿਨ ਨਾ ਟੱਕੋ ਜੀ
ਲਿਆਓ ਜੀ ਮਹਾਰਾਜ, ਲਿਆਓ ਜੀ ਲਿਆਓ ਜੀ ਲਿਆਓ ਜੀ
ਹਾਂ
ਉਹ ਕੰਮ ਕਰ ਕਰ ਥੱਕ ਗਈ ਰੋਟੀ ਪਕਾ ਪਕਾ
ਨਹੀਂ ਜਾਣ ਦੇਣਾ ਮੈਂ ਪਰੌਣੇ ਨਹੀਂ ਜਾਣਾ ਮੇਰੇ ਕਹੇ ਲੱਗੋ ਤਾਂ ਨਹੀਂ ਜਾਣਾ।
ਹਾਂ ਓਏ ਹੋਏ।
ਹਾਂ।
ਉਹ ਨਹੀਂ ਯਾਰ ਚਲੋ ਆਪੋ ਆਪਣੇ ਘਰਾਂ 'ਚ। ਆ ਅਸੀਂ ਨਹੀਂ ਸਾਡੇ ਕੋਲ ਨਹੀਂ ਹੁਣ
ਨਹੀਂ ਬੀਬੀ ਤਾਂ ਅੱਗੇ ਆਖੀ ਜਾਂਦੀ ਸਾਡਾ ਝੋਨਾ ਮਰ ਗਿਆ ਇਹ ਆ ਚੌਲ ਅਸੀਂ ਨਾ ਬੜੇ ਪੁਰਾਣੇ ਖਾਂਦੇ ਆ
ਆਹੋ।
ਹਾਂ ਹੋਰ ਸੁਣ ਮੇਰੀ ਗੱਲ।
ਤੁਸੀਂ ਜਾਓ। ਉਹ ਜਾਓ ਤੁਸੀਂ।
ਹੈਂ
ਨਾਲੇ ਸੁਣਾਈ ਜਾਣ ਡਈ ਆ ਤੇ ਐਤਕੀ ਅਸੀਂ ਚੌਲ ਝੋਨਾ ਨਹੀਂ ਲਾਇਆ ਤੇ ਆਪਾਂ ਚੌਲ ਰੱਖੇ ਬਥੇਰੇ।
ਆਹ
ਮੈਨੂੰ ਫਿਕਰ ਹੁੰਦਾ ਵੀ ਮੈਂ ਇਹਨੂੰ ਜਦੋਂ ਆਉਣਾ ਚੌਲ ਪਾਉਣੇ ਹੀ ਹੁੰਦੇ ਆ ਇਹਨੂੰ ਆਪਣੀ ਨਨਾਣ ਨੂੰ ਹਨਾ।
ਹਾਂ ਹਾਂ। ਹਾਂ
ਮੈਂ ਕਿਹਾ ਜਾ ਕੇ
ਮਤਲਬ ਇਹਦੀ ਧੀ ਆ ਮੇਰੀ ਅ, ਮੇਰੀ ਗੱਲ 'ਚ ਨਹੀਂ ਬੋਲਣਾ।
ਇਹ
ਹਾਂ ਹਾਂ
ਗੱਲ ਨੀ ਕਰਨੀ।
ਕਿਉਂ ਤੇਰਾ ਡਰ ਪਿਆ ਮੈਨੂੰ? ਹਾਂ? ਮੈਂ ਬੋਲਿਆ ਨਹੀਂ ਤਾਂ ਮੈਨੂੰ ਪਿਆ।
ਤੇ ਮੈਨੂੰ ਡਰ ਪਿਆ ਇਹਨੇ ਅੱਛਾ ਮੇਰੀ ਗੱਲ ਸੁਣੀ। ਤੇ ਇਹਨੇ ਸਵੇਰੇ ਉਹੀ ਆਵਾਜ਼ਾਂ ਮਾਰਦੀ ਸੀ ਸੁੱਤੀ ਸੁੱਤੀ ਸੀ ਮੈਂ ਜਰਾ ਕੁ ਲੇਟ ਮੈਂ ਕਿਹਾ ਉੱਠਦੀ ਆ
ਉਹ ਮੈਂ ਤਾਂ ਬਾਬਾ ਉੱਦਾਂ ਮਾਰਦੀ ਪਰ ਮੈਂ ਕਿਹਾ ਸਰਜੀਤ ਆਈ ਆ ਜਾ ਬਾਹਰ
ਝੂਠੀ ਐ ਇਹ, ਨਿਰੀ ਝੂਠੀ ਐ ਇਹ।
ਮੇਰੀ ਆਪਣੀ ਜਵਾਨ ਚਲਾਈ ਜਾਣੀ ਮੇਰੀ ਵੀ ਸੁਣ ਲਓ।
ਹੂੰ
ਤੇ ਮੈਂ ਕਿਹਾ ਵੀ ਮੈਂ ਚੱਲ ਜਰਾ ਚਾਹ ਚੂਹ ਇਹਨਾਂ ਨੇ ਪੀ ਲਈ ਆ ਹੁਣ ਰੋਟੀ ਦੇਣੀ ਮੈਂ ਉੱਠਦੀ ਆ ਮੈਂ ਸਵੇਰੇ ਤੜਕੇ ਉੱਠੀ। ਆ ਇਧਰ ਧੀ ਨੂੰ ਵਿਖਾਤਾ ਦੇ ਲੈ ਉੱਠੀ ਨਹੀਂ ਆ ਇਹ ਤੇ ਤੁਹਾਡੇ ਤੋਂ ਤੰਗ ਆ ਗਈ।
ਦੇਖਿਆ?
ਦੇ ਲੈ ਦੇ ਲੈ
ਅੱਛਾ ਦੂਜੀ ਗੱਲ ਦੂਜੀ ਗੱਲ ਫਿਰ ਮੈਂ ਚਲੋ ਮੈਂ ਉੱਠ ਕੇ ਆਈ ਬਾਹਰ ਆਉਂਦਿਆਂ ਹੀ ਕੁਲਦੀਪ ਚੌਲ ਪਾਣੇ ਇਹ ਇਹਨੂੰ ਕੋਈ ਪੁੱਛੇ ਵੀ ਤੂੰ ਕਰਨਾ ਨਹੀਂ ਧਰਨਾ ਨਹੀਂ ਮੈਂ ਹਰ ਵਾਰੀ ਚੌਲ ਦੇਣੀ ਮੈਂ ਕਹਿ ਤਾਂ ਦੇਣੇ ਆ।
ਇਹ ਹਾਂ ਆਹ
ਤੇ
ਉਹ ਇਹਨੇ
ਉਹ ਮੈਂ ਤਾਂ ਇਹ ਨਾਮ ਹੀ ਨਹੀਂ ਲਿਆ।
ਬੇਬੇ ਨੂੰ ਫਿਕਰ ਆ। ਉਹ ਮੈਂ ਉਹ ਤਾਂ ਸੁਣੀ ਜਾਂਦੀ ਸੀ ਸੁਣੀ ਜਾਂਦੀ ਸੀ ਅੰਦਰ ਉੱਥੇ
ਐਕਟਰ ਨਹੀਂ ਬਣਦੀ ਐਕਟਰ ਨਹੀਂ
ਉਹ ਉਹ ਤਾਂ ਮੈਂ ਓਦਾਂ ਗੱਲ ਕਰ ਰਹੀ ਮੈਂ ਕਿਹਾ ਵੀ ਮਸ਼ੀਨ ਖੁੱਭ ਗਈ ਜੋ ਬੀਬੀ ਆਈ ਉਹ ਵੀ ਬੁਲਾ
ਨਾਲੇ ਚੌਲ ਪਾ ਦੇ ਨਾਲੇ ਜੀ ਨੀ ਕਰਦਾ ਦੇਣ ਨੂੰ।
ਆਹ।
ਉਹ ਮੈਂ ਦੇਣੀ ਪਾ ਕੇ।
ਘਰ ਵਿੱਚ ਤੂੰ ਹੁਣ ਚੌਧਰੀ ਤੂੰ ਨਹੀਂ ਹੈਗੀ ਮੈਂ ਤੇ ਮੇਰੀ ਮਾਂ ਆ।
ਸੁਣਾਤਾ ਸਾਡੇ ਐਤਕੀਂ ਝੋਨਾ ਨਹੀਂ ਲਾਇਆ ਉਹ ਬਾਸਮਤੀ ਨਹੀਂ ਲਾਈ ਦੂਜਾ ਖਰਾਬ ਹੋ ਗਈ ਮਤਲਬ ਇਹ ਚੌਲ ਨਾ ਖਾਣ।
ਨਹੀਂ ਖਰਾਬ ਹੋ ਗਈ ਆ
ਹੈ ਅੱਜ ਤਾਂ ਵੀ
ਦੇਖਿਆ?
ਕਿਆ ਤੇ ਤੇ ਕਿ ਉਲਟ ਪਾਸੇ ਨੂੰ ਉਲਟ ਪਾਸੇ ਨੇ ਮੈਂ ਨਾ ਭੋਗ ਵੀ ਨਹੀਂ ਪਾਇਆ ਦੇਣ
ਆਪਣੀ ਧੀ ਨੂੰ ਨਹੀਂ ਦੇ ਸਕਦੀ ਇਹ ਇੱਕ ਇੱਕ
ਹਾਂ ਤੂੰ ਨਾ ਬੋ ਇਸ਼ਾਰਿਆਂ ਨਾਲ ਕਹਿ ਦਿੰਨੀ ਤੂੰ।
ਮੈਂ ਤਾਂ ਇਹ ਕਹਿਣਾ ਸੀਗਾ।
ਧੀ ਬੇਬੇ ਇੱਕ ਧੀ ਨੂੰ ਨੀ ਚੀਜ਼ ਜਿਹੜੀ ਦੇ ਸਕਦੀ ਤੂੰ ਹੋਰ ਕਿਸੇ ਦਾ ਕੀ ਕਰੂਗੀ
ਓਏ ਹੋਏ ਹੋਏ ਹੋਏ।
ਆਹੋ
ਇੰਨੀ ਮਾੜੀ ਨੀਤ ਆ ਨਾ ਮੈਂ ਕਹਿੰਦੀ ਆ
ਓਹ
ਉਹ ਭੈਣ
ਤੇਰੇ ਨਹੀਂ ਤੇਰੀ ਹੈ ਹੀ ਨਹੀਂ।
ਉਹ ਉਹਨਾਂ ਨੂੰ ਪਤਾ ਹੈ।
ਨਹੀਂ ਪਰ
ਉਹਨਾਂ ਨੂੰ ਪੁੱਛ ਕੇ ਮੈਂ
ਬੀਬੀ
ਮੇਰਾ ਹੀ ਪਤਾ
ਤੋਰਦੀ ਆ
ਕਹਿੰਦਾ ਤੇਰੀ ਮਾੜੀ ਨਹੀਂ ਤੇ ਤੇਰੀ ਮਾੜੀ ਨਹੀਂ ਤਾਂ।
ਉਹਨਾਂ ਨੂੰ ਮੇਰਾ ਹੀ ਪਤਾ ਹੈ ਮੈਂ ਮਾਂ ਹੈ ਉਹਦੀ ਉਹ- ਉਹਨੂੰ ਮੇ- ਮੇਰਾ ਹੀ ਪਤਾ ਹੈ।
ਉਹ ਤ- ਮਾਂ ਤਾਂ ਜ਼ਰੂਰ ਹੈਗੀ ਆ ਕਹਿੰਦੀ ਵੀ ਮਾਂ ਵਾਲਾ ਕੰਮ ਕੋਈ ਨਹੀਂ ਤੇ ਧੀਆਂ ਨੂੰ ਲੋਕੀ
ਅੱਛਾ
ਓ
ਤੋਰਦੇ ਆ ਅੱਧਾ ਨਹੀਂ ਆ ਚਾਹ ਵਾੜਾ ਵਾ ਤੂੰ ਵੀ
ਮਾਵਾਂ ਵਾਲਾ ਕੰਮ ਕੋਈ ਨਹੀਂ ਕੀਤਾ ਦੇਖ ਤਾਂ ਸਹੀ।
ਹੈ ਇਹ ਮਾੜੀ ਨੀਤ ਦੀ ਆ।
ਮੇਰੇ ਕਿਹੜਾ ਮਾਵਾਂ ਵਾਲਾ ਕੰਮ ਕਰਨਾ ਸੀ?
ਨਾ ਨਾ ਜੇ ਕਿਤੇ ਪੈਸਾ ਦੇਣਾ ਪੈ ਜਾਏ ਨਾ ਇਹਨੇ ਆ ਦੇ ਲੈ ਇਹਦੇ ਕੋਲ ਹੁਣ ਪੈਸੇ ਆ ਗਏ ਬਥੇਰੇ ਇਹਨੂੰ ਗਸ਼ ਪੈ ਜਾਣਾ ਮੈਂ ਧੀ ਨੂੰ ਕੋਈ ਹਜ਼ਾਰ ਰੁਪਈਆ ਫੜਾ ਦੇਵਾਂ।
ਸਹੀ ਗੱਲ ਆ ਯਾਰ।
ਪੁੱਛ ਲੈ ਉਹਨੂੰ ਧੀ ਨੂੰ ਪੁੱਛ ਲੈ ਸੱਚੀ ਗੱਲ ਹੈ
ਬਹੁਤ ਇਹਨੇ ਨਾ ਪਰੇਸ਼ਾਨ ਕੀਤਾ ਘਰ ਦੇ
ਤੁਸੀਂ ਜਾਂ ਦੇਣ ਵਾਲੇ ਤਾਂ ਮੈਂ ਕੋ ਦੇਵਾਂ?
ਅਸੀਂ ਵੱਖਰੇ ਦੇਣੇ ਆ, ਮਾਂ ਕਿਉਂ ਨਾ ਦੇਵੇ?
ਕਿਉਂ ਮਾਂ ਕੋ ਦੇਵਾਂ?
ਮਾਂ ਕੋ ਜਦੋਂ ਆਏ ਤੇ ਮਾਂ
ਮਾਂ ਨੇ ਤਾਂ
ਆਧਾਰ ਕਾਰਡ ਤੇ ਘਰੇ
ਕੋ
ਹੁਣ ਤੁਹਾਡੇ ਵਰਗੇ ਤੋਂ ਲੈਣੇ ਮਾਂ ਨੇ
ਮੇਰਾ ਘਰੇ ਆ ਆਧਾਰ
ਕੀ
ਕਿੱਥੋਂ ਦੇਣੇ?
ਕਾਰਡ ਤੇ ਮੰਨਦਾ ਹੀ ਨਹੀਂ
ਬਾਜ ਹੌਲੀ ਰੱਖ ਉੱਚੀ ਨਾ ਬੋਲ ਜ਼ਿਆਦਾ
ਉਹ ਰਹਿਣ ਦੇ ਮਰੇ ਕੀ
ਐ
ਠੀਕ ਆ ਨਾ? ਇਹ ਨਹੀਂ ਕਿ ਤੇਰੇ ਰਿਸ਼ਤੇਦਾਰ ਆਏ ਤੇ ਫੇ
ਦੋਵੇਂ ਪਾਸੇ ਪੈਰ ਕਰਨੇ
ਲੱਗ ਜਾ
ਉਂਗਲਾਂ ਦਿਖਾਉਣੀ ਮੈਨੂੰ ਮੈਂ ਤਾਂ
ਨਹੀਂ ਹੈਗਾ
ਆਖੇ ਲੱਗ ਜਾ
ਉਂਗਲਾਂ ਉਂਗਲਾਂ ਨਹੀਂ ਚੱਲੀਆਂ ਜਾਂਦੀਆਂ।
ਨਾ ਹੀ ਲੈ ਕੇ ਆਉਣੀ ਬੱਸ ਤੇ ਮੈਂ ਜਾਂਦੀ ਮੈਂ ਨਹੀਂ
ਹਾਂ।
ਆਧਾਰ ਕਾਰਡ ਵਾਲੀਆਂ ਬੱਸਾਂ ਨਹੀਂ ਇੱਧਰ ਚੱਲਦੀਆਂ।
ਚੱਲਦੀਆਂ ਚੱਲਦੀਆਂ ਅੱਜ ਜਾਣਾ ਜਾਣਾ ਹਾਂ ਹਾਂ ਪੁੱਤ ਸਾਡਾ ਨਹੀਂ ਨਹੀਂ ਘਰ
ਮਤਲਬ ਅੱਜ ਨਹੀਂ ਰਹਿਣਾ ਫੇ ਤੁਸੀਂ ਅੱਜ ਜਾਣਾ ਹੀ ਜਾਣਾ। ਅੱਜ ਪੱਕਾ ਮਨ ਬਣਾ ਲਿਆ। ਮੈਂ ਤੇ ਕਹਿਣਾ ਰਹਿ ਲੋ
ਨਹੀਂ ਮੈਂ
ਵੀ ਦੇਖੀਏ ਨਾ ਜਾ ਕੇ ਘਰ ਦਾ ਖੱਲਾ ਦੇਖੀਏ
ਹਾਂ ਆਹ ਨਹੀਂ ਜੇ ਦੇ ਤੇ ਰਹਿਣਾ ਤੇ ਚਲੋ ਰੋਟੀਆਂ ਪਾਣੀਆਂ ਪਕਾਓ ਆਪਣੀਆਂ।
ਨਹੀਂ ਨਹੀਂ ਰੋਟੀਆਂ ਪਾਣੀਆਂ ਨਹੀਂ
ਜੇ ਤੇ ਰਹਿਣਾ ਜੇ ਤੇ
ਤੂੰ ਰੋਟੀ ਪਾਣੀ
ਨਾ ਹੀ
ਜੇ ਤੇ ਇਹ ਚਲੇ
ਪਕਾਓ
ਖਾਣੀਆਂ ਨਾ ਹੀ ਪਕਾਉਣੀਆਂ
ਜਾਣਗੇ ਫੇਰ ਮੈਂ ਅੱਜ ਪਿੰਡ ਨਹੀਂ ਜਾਂਦੀ ਜੇ ਨਾ ਨਾ ਗਏ ਤੇ ਫਿਰ ਮੈਂ ਪਿੰਡ ਜਾਣਾ ਹੀ ਜਾਣਾ।
ਹਾਂ ਫੇ ਫੇ ਜਾ
ਜਾਣਾ ਜਾਣਾ
ਐ ਜਾਣਾ ਹੀ ਜਾਣਾ ਤੇ ਓਦਾਂ ਤਾਂ ਜਾਣਾ ਹੋਏਗਾ ਓਦਾਂ ਜਾਣਾ ਹੋਏਗਾ
ਮੈਂ ਵੀ ਆਪਣੀ ਪੇਕੇ ਜਾਣਾ
ਚੱਲ
ਤੂੰ
ਕੀ ਗੱਲ ਮੈਂ ਜਾ ਨਹੀਂ ਸਕਦੀ
ਜੰਨੇ ਭੈਣੇ ਚੱਲ ਜੰਨੇ ਅਸੀਂ ਚੱਲੇ ਆ
ਤੇ ਤੇ ਮੇਰੇ ਸਿਰ ਚੜ੍ਹ ਕੇ ਜਾਣਾ।
ਫਿਰ ਚੜ ਕੇ ਜਾਣਾ ਜਿਹੜੀ ਕਹਿੰਦੀ ਵੀ ਧੀਆਂ ਨੂੰ ਕਹਿੰਦੀ ਇੱਥੇ ਬੈਠੀਆਂ ਰਹੋ
ਚੱਲੇ ਆ ਅਸੀਂ
ਜੇ ਸਿਰ ਚੜ੍ਹ ਕੇ ਜਾਣਾ
ਨੋ ਸੇਵਾ ਕਰਦੀ ਰਵੇ ਬਸ ਇਹਦਾ ਕੋਈ ਦੁੱਖ ਪੀੜ ਨਹੀਂ ਹੈਗਾ।
ਤੇ ਨਹੀਂ ਸਿਰ ਚੜ੍ਹ ਕੇ ਜਾਣਾ ਦੇਖਾਂਗੇ ਤੈਨੂੰ ਸਿਰ ਚੜ੍ਹ ਕੇ ਜਾਣਾ
ਉਦੋਂ ਦੀ ਆਈ ਆ ਇਹਨੇ ਨਹੀਂ ਮੰਜੇ ਤੋਂ ਹਿੱਲਣ ਤੇ ਕਿ ਸਰਜੀਤ ਕੀ ਹੁੰਦਾ ਮਿੰਟ ਮਿੰਟ ਬਾਅਦ ਮੈਨੂੰ ਵੀ ਕਦੇ ਪੁੱਛਿਆ।
ਆ ਆ ਆ ਆ
ਮੈਨੂੰ ਕਦੇ ਪੁੱਛਿਆ। ਤੇ ਮਾਂ
ਉਹ ਕੱਲ ਮੈਨੂੰ 8 ਵਜੇ ਮੈਨੂੰ ਦਵਾਈ ਲੈਣ ਭੇਜਤਾ।
ਭੇਜਿਆ ਹੀ ਧੀ ਦੇ ਸਾਂਗ ਲਾ ਉਦਣ ਦੀ ਆਈ ਹੈ ਨਾ ਕੀ ਕਰੀ ਜਾਂਦੀ ਉਹ।
ਕੀ ਕਰਦੀ ਆ?
ਨਹੀਂ ਜਿੱਦਾਂ ਮਤਲਬ ਹਾਏ ਮਰਿਆ ਵਾਂਗੂ ਪਈ ਕੁਛ ਮੇਰੇ ਤਾਂ ਸਾਂਗ ਬੜੇ ਲੱਗੇ ਇੱਕ ਵਾਰ ਧੀ ਨੂੰ ਲਾ ਮੈਂ ਮੰਨਾਂ ਵੀ ਇਹ ਧੀ
ਹੈਂ, ਉਹਦੇ ਕਿੱਥੋਂ ਲਾ ਲੈਣੇ ਨੇ?
ਨਹੀਂ ਕਿਉਂ ਮੈਨੂੰ ਤੇ- ਮੈਨੂੰ ਕੋਈ ਡਰ ਨਹੀਂ ਗਾ ਨਾ ਧੀਆਂ ਦਾ ਨਾ ਪੁੱਤਾਂ ਦਾ ਮੈਨੂੰ ਹੈ ਨਹੀਂ ਕਿਸੇ ਦਾ
ਧੀ ਤੇ ਨੂੰਹ 'ਚ ਕੀ ਫਰਕ ਹੁੰਦਾ?
ਦੇਖ ਹੈ ਨਹੀਂ ਕਿਹਦੀ ਸਕੀ ਇਹ
ਡਰ ਡਰ
ਨਹੀਂ ਡਰ ਤੇ ਨਹੀਂ ਪਰ
ਇਹ ਸਕੀ ਕਿਸੇ ਦੀ ਨਹੀਂ ਹੈਗੀ।
ਨਾ ਤੇਰਾ ਹੀ ਆ ਡਰ ਮੈਨੂੰ।
ਮੈਂ ਡਰ ਨਾ ਮੈਂ ਨੀ ਡਰਾਉਂਦੀ। ਪਰ ਧੀ ਜਿੱਦਾਂ ਕਰਦੀ ਆ ਵੀ ਉਹ ਸਾਂਗ ਲਾ ਹਾਏ ਮੈਂ ਰਿਪੋਰਟਾਂ ਕਰਾਈ ਮੈਨੂੰ ਤੇ ਆਹ ਹੋ ਗਿਆ ਉਹ ਹੋ ਗਿਆ। ਇੱਕ ਵਾਰੀ ਵੀ ਦੱਸੀ ਵੀ ਬ- ਬਣਾ ਕੇ ਵੀਡੀਓ ਮੇਰੀਆਂ ਤਾਂ ਬਣਾਈਆਂ ਵੀ ਕਹਿੰਦੀ ਹਾਏ।
ਕੀ
ਇਹਦਾ ਵੀ
ਹਾਏ
ਉਹ ਸਾਰੇ ਮੈਸੇਜ ਕਰਨ ਦੇ ਕਹਿੰਦੀ ਬੀਬੀ ਐਕਟਿੰਗ ਕਿੰਨੀ ਵਧੀਆ ਕਰਦੀ ਆ।
ਦੱਸ ਦੇ
ਮੈਂ ਸਾਰੇ ਮੈਸੇਜ ਕਰ ਕਹਿੰਦੀ ਆਏ ਢਿੱਡ ਪੀੜ ਦੀ।
ਧੀ ਵਾਲੀ ਕਰੇ ਤਾਂ ਫੇਰ ਆ
ਹੈ?
ਧੀ
ਇਹਨੂੰ ਸਭ
ਧੀ ਕੀ ਕਹਿੰਦੀ ਅੱਛਾ ਇੱਕ ਵਾਰ ਸੁਣੀ ਧੀ ਕੀ ਕਹਿੰਦੀ?
ਧੀ ਧੀ ਨੇ ਮੇਰੇ ਨਾਲ ਕੀਤੀ
ਅਹ ਕੀ ਕਹਿੰਦੀ ਜਿੱਦਣ ਦੀ ਆਈ ਬਿਮਾਰ ਆ ਕੀ ਕਹਿੰਦੀ ਨਹੀਂ ਬਿਮਾਰ ਆ ਕੀ ਦੱਸਦੀ ਵੀ ਮੈਨੂੰ ਕੀ ਆ?
ਕੀ ਕਹਿੰਦੀ? ਮੈਨੂੰ ਤਾਂ ਪਤਾ ਨਹੀਂ ਕੀ
ਆਹ ਦੇਖਿਆ ਇੱਥੇ ਹੁੰਦਾ ਪਤਾ ਵੀ ਧੀ ਤੇ ਮਾਂ ਚ ਕਿੰਨਾ ਫ- ਮੰਮੀ ਨੇ ਤਾਂ ਦੱਸ ਦੇਣਾ।
ਦੇਖਿਆ ਦੇਖਿਆ ਉਹਦਾ ਨਹੀਂ ਚੇਤੇ ਇਹਨੂੰ। ਤੇ ਮੰਮੀ ਕੀ ਕਹਿੰਦੀ ਬੀਬੀ ਬੀਬੀ ਮੰਮੀ ਕਿੱਦਾਂ ਕਹਿੰਦੀ ਆ?
ਤੂੰ ਏਦਾਂ ਹੀ ਕਹਿੰਦੀ ਰਹਿਣਾ ਤੂੰ ਨੀ ਮੇਰੀ ਬਣਨਾ ਤੂੰ ਨੀ ਮੇਰੀ ਬਣਨਾ।
ਆਹ ਸਬੂਤ ਸਾਹਮਣੇ ਹੀ ਆ ਉਦਾਂ ਦੀ ਉਹ ਕਰੀ ਜਾਂਦੀ ਮੈਨੂੰ ਆਹ ਹੁੰਦਾ ਹੁੰਦਾ ਇੱਕ ਵਾਰੀ ਵੀ ਸਾਂਗ ਲਾਇਆ ਮੇਰੇ ਕਿੰਨੀ ਵਾਰ ਲਾਏ?
ਨੇ ਦੇਖੇ ਸੁਣ ਲੈ ਸਿੱਧੀ ਸੁਣ ਲੈ
ਮਾਂ ਸੱਸ ਬਣ ਜੇ ਨਾ ਘਾਟਾ ਹੀ ਕੋਈ ਨਹੀਂ ਨੂੰਹ ਤਾਂ ਫਿਰ ਧੀ ਬਣ ਕੇ ਰਹਿੰਦੀ ਆ
ਹਾਂ। ਸਹੀ ਗੱਲ ਹੈ
ਬੱਲੇ ਬੱਲੇ ਆ ਧੀ ਦੀਆਂ ਗੱਲਾਂ ਸੁਣ ਲਓ ਇਹ ਧੀ ਦੀਆਂ ਗੱਲਾਂ।
ਸਾਰਾ ਕੁਝ ਕਰਦੀ ਆ
ਧੀ ਦੀਆਂ ਗੱਲਾਂ ਸੁਣ ਲਓ।
ਨਹੀਂ ਬੀਬੀ ਤੂੰ ਉਹਨੂੰ ਤੰਗ ਕਰਦੀ ਆ ਤਾਂ ਹੀ ਆਖਣ ਦਈ ਆ।
ਆਓ ਲੈ ਆਓ ਲੈ।
ਸੁਣ ਲੈ ਕੀ ਤੰਗ ਕਰਦੀ ਮੈਨੂੰ
ਲਾਉਂਦੇ
ਕਹਿੰਦੇ ਪਤਾ ਕੀ ਆ? ਕਹਿੰਦੇ ਹੁੰਦੇ ਵੀ ਧੀਆਂ ਤੇ ਆਪਣੀ ਮਾਂ ਦੀ ਗੱਲ ਕਰਨੀ ਠੀਕ ਹੈ ਕਰਦੀਆਂ ਹੀ ਨੇ ਧੀਆਂ ਹਨਾ? ਪਰ ਜਿਹੜਾ ਜਵਾਈ ਉਹ ਸੱਚ ਬੋਲੂਗਾ ਜਵਾਈ ਨੂੰ ਪਤਾ ਵੀ ਇਹ ਮੇਰੀ ਸਾਲੇ ਹਾਰ ਕਿੱਦਾਂ ਦੀ ਹੈ
ਹਾਂ ਜਵਾਈ ਬੜਾ ਸੱਚਾ।
ਹਾਂ ਜਵਾਬ
ਹਾਂ ਸੱਚ ਬੋਲੂਗਾ
ਇਹ ਤਾਂ ਬਹੁਤ ਇਹ ਤਾਂ ਬਹੁਤ ਚੰਗਾ
ਜਵਾਈ ਕੋਈ ਜ਼ਿਆਦਾ ਹੀ ਸੱਚਾ।
ਇਹ ਤੇ ਬਹੁਤ ਚੰਗਾ।
ਮਾੜਾ ਹੈ?
ਨਾਲੇ ਤੂੰ ਵੀ ਤੂੰ ਵੀ ਚੰਗੀ ਇਹ ਵੀ ਚੰਗਾ।
ਨਹੀਂ ਲੈ
ਜਵਾਈ ਤਾਂ ਜ਼ਿਆਦਾ
ਹਾਂ ਆਪ ਆਪ ਮੈਂ ਤਾਂ ਚੰਗੀ
ਪਹਿਲਾਂ ਸੁਣ ਲੈ।
ਚੁਗਲਖੋਰ ਕੁੜੀ ਜਾਵੇ।
ਉਹ
ਜਵਾਈ ਜਵਾਈ ਨੂੰ ਤਾਂ ਝੂਠ ਬੋਲਣਾ ਹੀ ਨਹੀਂ ਆਉਂਦਾ ਤੇ ਮਾਸਾ ਨਹੀਂ ਕਦੀ ਬੋਲਿਆ
ਇਹ ਚੁਗਲਖੋਰ ਹੈ ਚੁਗਲਖੋਰ
ਨਹੀਂ ਝੂਠ
ਵੀ
ਝੂਠ ਬੋਲਣਾ ਹੀ ਨਹੀਂ ਆ।
ਨਹੀਂ ਬੋਲਦਾ ਮੇਰੇ ਬਾਰੇ ਨਹੀਂ ਝੂਠ ਬੋਲਦਾ ਉਹ ਸੱਚ ਕਹਿੰਦਾ
ਉਧਰ ਦੇ ਉਧਰ ਲਾਤੀਆਂ ਉਧਰ ਦੇ ਉਧਰ ਲਾਤੀਆਂ ਹਾਂ
ਅੱਛਾ ਤੂੰ ਹੀ ਸੱਚੀ ਆ ਇਸ ਘਰ 'ਚ।
ਆ
ਹਾਂ।
ਸੱਚੀ ਹਾਂ
ਚਾਹ ਪੀਣ ਦਾ ਸਟਾਈਲ ਦੇਖ ਲਈ ਆ ਦੇਖ ਆ ਦੇਖੀ ਆ ਦੇਖੀ ਇਹ ਹੁਣ ਹੁਣ ਦੇਖਦਾ ਰਹੀ
ਸਟਾਈਲ ਦੇਖ ਤੂੰ। ਆਏ।
ਹਾਂ
ਹਾਂ, ਨਹੀਂ ਹੁਣ ਤਾਂ ਨਹੀਂ ਅਜੇ ਹੋਇਆ ਕੋਈ। ਆਪਣੇ ਧਿਆਨ ਪੀਂਦੀ ਹੋਵੇ ਤੇ ਚਾਹ ਫੇਰ ਦੇਖਿਓ ਕਦੇ ਵੀਡੀਓ ਬਣਾਈ ਫਿਰ।
ਹੈ?
ਹਮ, ਕੁਛ ਨਹੀਂ ਮੈਂ ਤਾਂ
ਕੀ ਹੋਇਆ?
ਬੀਬੀ ਤੇਰੇ ਚਾਹ ਦੀਆਂ ਰੀਸਾਂ ਲਾਉਂਦਾ ਹੀ ਆ
ਆਪ
ਲਾਉਣ ਨਹੀਂ ਮੈਨੂੰ ਪਤਾ ਹੈ। ਚਾਹ ਰੋਟੀ ਤਾਂ ਦੇਣੀ ਹੀ ਦੇਣੀ ਚਾਹੇ ਔਖੀ ਹੋ ਸੌਖੀ ਹੋ ਉਹ ਤਾਂ ਖਾਣੀ ਹੀ ਖਾਣੀ।
ਆ
ਮੈਂ ਰੋਹਬ ਨਾਲ ਖਾਣੀ ਰੋਹਬ ਨਾਲ।
ਮੈਂ ਤੇ ਰੋਹਬ ਕਿੱਥੋਂ ਲਿਆਉਂਗੀ?
ਮੈਂ ਰੋਹਬ
ਉਹ ਲੈ।
ਨਹੀਂ ਇੱਕ ਗੱਲ ਇੱਕ ਗੱਲ ਧਿਆਨ ਨਾਲ ਸੁਣਿਓ ਨਹੀਂ
ਰੋਬ ਮੇਰੇ ਕੋਲ ਹੀ ਹੈ।
ਉਹ ਉਹ ਰੋਹਬ ਹੁਣ ਨਹੀਂ ਚੱਲਣਾ।
ਉਹ ਚੱਲਣਾ ਚਲਾਉਣਾ।
ਹਾਂ।
ਉਹ
ਓਏ
ਉਹ ਕੱਸ ਗਿਆ ਬੀਬੀ ਹੁਣ
ਚਲਾਉਣਾ ਮੈਂ
ਨੋ ਭਾਜੀ ਨੋ ਵੱਲ ਦੇਖ ਦੇਖ ਕੇ ਸੜ ਸੜ ਕੇ ਰੰਗ ਕਾਲਾ ਹੋ ਗਿਆ ਸੀ ਇਹਦਾ ਵੀ ਹਾਏ ਨੋ ਤੇ ਅੱਜ ਦਿਨ ਦੇ ਤੁਸੀਂ ਆਈ ਹੈ ਨਾ ਧੀ ਆਈ ਹੈ
ਰੋਬ ਹਾਂ ਨਹੀਂ ਹੁਣ ਲਾਲ
ਉਦੋਂ ਦਾ ਗੋਰਾ
ਆ ਦੇ ਲਾ ਰੰਗ ਤੇ ਨਿਖਾਰ ਹੋਣ ਲੱਗ ਪਿਆ ਕਿ ਨਹੀਂ
ਹੁੰਦਾ ਹਾਂ
ਆ ਉਹ ਲਾਉਣ ਦੇ ਕੋਈ ਨਾ ਹੋਇਆ ਹੋਏਗਾ ਮੈਨੂੰ
ਚਿਹਰੇ ਕਾ ਨਿਖਾਰ ਹੋ ਰਿਹਾ।
ਉਸੇ ਵੇਲੇ ਹੋ ਗਿਆ ਉਹਨੇ।
ਨਹੀਂ ਮਤਲਬ ਹਾਸਾ ਹੀ ਨਹੀਂ ਕਿਤੇ ਉਦੋਂ ਦਾ ਰੁਕਣ ਡਿਆ ਹਾਂ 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 ਸੜੀ ਉਹ ਸੜੀ ਮੈਂ ਤਾਂ ਸੜੀ ਰਹਿੰਦੀ ਆ।
ਸੜੀ ਮੈਂ ਸੜੀ ਆ ਮੈਂ ਤਾਂ ਸੜਦੀ ਨਹੀਂ ਤੂੰ ਸੜਦੀ ਸੋ ਮੈਂ ਤਾਂ ਸੜੀ ਨਹੀਂ ਕਦੀ। ਮੈਨੂੰ ਸੜੇਵੇਂ ਦਾ ਪਤਾ ਹੀ ਨਹੀਂ।
ਹਾਂ ਚਾਹ ਭਾਜੀ ਹੋਰ ਭਾਜੀ ਚਾਹ ਹੋਰ ਚਾਹ ਭਾਜੀ
ਅੱਛਾ ਇੱਕ ਮਿੰਟ ਹੁਣ ਨਾ ਚਲੋ ਉਹ ਚਾਹੇ ਵੀਡੀਓ ਬੰਦ ਕਰੋ ਚਾਹੇ ਚਾਲੂ ਕਰੋ ਹੁਣ ਨਹੀਂ ਨਹੀਂ
ਨਹੀਂ ਨਹੀਂ ਰਹਿਣ ਤਾਂ ਚਾਲੂ ਹੀ।
ਘੁੱਟ ਕੇ।
ਨਾ। ਕੀ ਉਧਰ।
ਹਾਂ
ਹਾਂ।
ਆਪਣੇ ਵੱਡੇ ਮੁੰਡੇ ਤੇ।
ਹੁਣ ਬੋਲੋ ਭਾਜੀ ਸੱਚ
ਹਾਂ। ਅੱਛਾ ਹੁਣ ਫੁੱਫੜਾ ਸੱਚ ਦੱਸਣਾ।
ਆ ਆ ਦੇਖ ਤੇ ਸਹੀ ਹੁਣ ਇੱਦਾਂ
ਇਹ ਨਹੀਂ ਬੋਲੀ।
ਨਹੀਂ ਨਾ ਬੋਲੀ ਅੱਛਾ।
ਅੱਛਾ
ਹਾਂ
ਉਹ ਜੋ ਆਪਣੇ ਪੁੱਛਾਂ ਸਾਰੇ ਜਾਣੇ ਅਹ ਬੀਬੀ ਰੋਟੀ ਖਾ ਲਾ।
ਹਾਂ
ਹਾਂ ਇੱਕ ਮਿੰਟ ਅੱਗੇ ਅੱਗੇ ਹੋਰ।
ਇਹਨੂੰ ਪੁੱਛ
ਅੱਛਾ ਉਹ ਨਾ ਗਏ ਆ ਉਥੇ ਜਲੰਧਰ ਇਦਾਂ ਉਹ
ਜਾ ਬੋਲ ਹੀ ਨਾ ਨਿਕਲੇ। ਅੱਛਾ ਸਾਰਾ 10 ਆਈ 10 ਆਈ ਸਾਰਾ ਕੋ ਹੈ ਨਹੀਂ ਹਟਦੀ ਏ।
ਅੱਛਾ ਅੱਛਾ ਫੇਰ?
ਲੈ ਲੈ ਸੰਗੀਤ ਲੈ
ਉਹ
ਇੱਕ ਮਿੰਟ
ਝੂਠ
ਮੈਂ ਨਹੀਂ ਕਹਿਣਾ ਮੇਰੇ ਤਾਂ ਆਫਰ ਹੋ ਜਾਂਦਾ ਵਾ ਤੇ ਨਾਲੇ ਖਾਈ ਵੀ ਜਾਵੇ।
ਆਹੋ ਐਦਾਂ ਚੱਲਦਾ ਹੁਣ ਸਵੇਰੇ ਤੂੰ ਦੇ ਲੈ ਰੋਟੀ ਫੜਾਈ ਨਾ ਮੈਂ ਜਦੋਂ ਭਾਜੀ ਆ ਭਾਜੀ ਨੇ ਨੋਟ ਕੀਤੀ
ਆਹੋ
ਹੈ ਨਹੀਂ ਹਟਦੀ ਏ ਹੈ ਨਹੀਂ ਹਟਦੀ।
ਗੱਲ ਅਮਰਤ
ਕੋਈ ਨਹੀਂ ਪੱਪੂ ਕਹਿ ਲੈ ਜਿੰਨੀਆਂ ਮਰਜ਼ੀ ਚੁੱਕ ਚੁੱਕ ਲੈ ਲੈ ਜਿਹੜੀ ਤੇਰੀ ਗੱਲਾਂ ਕੀਤੀ ਇੱਕ ਵੀ ਨਹੀਂ ਮੇਰੇ ਕੋਲ।
ਤੈਨੂੰ ਦੱਸਾਂ ਅਮਰਤ।
ਪੱਪੂ ਨਾ ਨਹੀਂ ਉਹ ਨਹੀਂ ਝੂਠ ਬੋਲ
ਸਭ ਝੂਠ ਬੋਲਿਆ ਝੂਠ ਬੋਲਿਆ।
ਗੱਲ ਸੁਣ ਫੁੱਫੜ ਨੂੰ ਤੇ ਬੇਬੇ ਨੂੰ ਰੋਟੀ ਮੈਂ ਫੜਾਈ ਤੇ ਦਹੀਂ ਖਾਣਾ ਵੀ ਜ਼ਰੂਰੀ ਜਦੋਂ ਮੈਂ ਦਹੀਂ ਦੇਣਾ ਨਾ
ਸਕਦਾ।
ਨਹੀਂ।
ਆਏ ਖੱਟਾ ਟਿਰ ਭਾਜੀ ਕਹਿੰਦੇ ਵੀ ਇਹ ਚੀਜ਼ ਤਾਂ ਲਈ ਦੀ ਤੇ ਖਾਣੀ ਹੋਏ
ਨਹੀਂ ਇਹ ਹੋਰ ਗੱਲ ਜਵਾਈ ਨਿਕਲਿਆ ਨਾ।
ਹਾਂ।
ਜਵਾਈ ਜਵਾਈ ਨਿਕਲਿਆ ਨਾ।
ਜਵਾਈ ਜਵਾਈ ਹੁੰਦੇ ਆ ਹਾਂ।
ਫੁੱਫੜਾ ਅੱਜ ਤੱਕ ਇਹਨੇ ਕਿਸੇ ਚੀਜ਼ ਨੂੰ ਨਾ ਨਿੰਦੇ ਬਗੈਰ ਨਹੀਂ ਖਾਦਾ
ਬੀਬੀ ਆਪਾਂ ਤਾਂ ਸਪੋਰਟ ਕਰਨੀ ਕਰਨੀ ਆ ਮੇਰੇ ਵੀ ਸਹੁਰੇ ਇੱਥੇ ਤੇ ਮਤਲਬ
ਗਾਨੇ ਤੇ ਕਰਨੀ
ਹਾਂ।
ਇਹਨਾਂ ਦੇ ਵੀ ਇੱਥੇ।
ਆਹੋ।
ਮੈਂ ਕੋਈ ਨਹੀਂ ਲੱਗਦੀ ਕਿਸੇ
ਨਹੀਂ ਲੱਗਦੀ ਤੂੰ। ਤੂੰ ਉਹਦਾ ਤੂੰ ਤੇ ਉਹਨੂੰ ਕਿ ਜਾਣਦੀ ਨਹੀਂ ਬੀਬੀ ਫੁੱਫੜ
ਬੀਬੀ ਦੇ ਸਹੁਰੇ
ਚਾਹ
ਸਾਡੇ ਨੂੰ।
ਕੌਣ
ਆਹੋ
ਚਾਹ ਚਾਹ ਹੋਰ ਪਾਵਾਂ?
ਗੱਲਾਂ ਤਾਂ ਮੇਰੀਆਂ ਕੀਤੀਆਂ ਨਾ ਬਸ।
ਚਾਹ ਪਾਵਾਂ ਹੋਰ? ਨਹੀਂ ਥੋੜੀ ਤੇਜ਼ ਹੋ
ਬੜੀ ਮਾਂ ਬਹੁਤ ਮਿਹਰਬਾਨੀ ਮਿਹਰਬਾਨੀ ਆਣ ਆਣ ਕੇ
ਨਹੀਂ ਥੋੜਾ ਕਰੰਟ ਵਾਜੇ।
ਪੀਣੀ ਪੈਣੀ
ਘਰ ਨਹੀਂ ਖਾਧੀ ਜੇ।
ਮੈਂ ਸੇਵੀਆਂ ਵੀ ਖਾਧੀਆਂ
ਚਲੋ ਜੀ ਮੈਂ ਹੁਣ ਇਹਦੇ ਨਾਲ ਵਲੌਗ ਦੀ ਕਰਨੀ ਸਮਾਪਤੀ ਮੈਂ ਅੱਜ
ਆਹ ਖਾਧੀਆਂ ਸੇਵੀਆਂ ਮੈਂ ਤਾਂ ਕਹਿੰਦੀ ਖਾਧੀਆਂ ਸੇਵੀਆਂ
ਉਹ ਬੀਬੀ ਉਹ ਰੀਲ ਬਣਾਉਣ ਡਏ ਆ
ਮੁਕੇਰੀਆਂ ਚੱਕ ਵਾਲਾ ਬਖਸ਼ ਕੀਰਤਨ ਦਰਬਾਰ ਆ ਤੇ ਆਪਾਂ ਹੁਣ ਚੱਲ ਜਾਣਾ ਅੱਜ ਦਾ ਵਲੌਗ ਇੰਨਾ ਕੀ।
ਖਾਧਾ
ਸੋ ਅੱਜ ਅਸੀਂ ਟਾਈਮ ਕੱਢ ਕੇ ਵਲੌਗ ਨਹੀਂ ਮਿਸ ਕਰਨਾ ਵਲੌਗ ਪਏਗਾ ਜ਼ਰੂਰ ਤੇ ਭੂਆ ਹੁਣੀ ਅੱਜ ਚੱਲੇ ਆ ਹਾਂਜੀ।
ਬਾਕੀ ਪਤਾ ਕੀ ਸਾ- ਹਾਂ ਸਾਨੂੰ ਬੜੀ ਖੁਸ਼ੀ ਉਦਣ ਦੀ ਰਹੇ ਬੜੀ ਰੌਣਕ ਲੱਗੀ ਹੈ ਇਹ ਧੀਆਂ ਘਰ ਦੀਆਂ ਹੁੰਦੀਆਂ ਧੀਆਂ ਹੁੰਦੀਆਂ ਨੇ ਇਦਾਂ ਕਰਕੇ ਭਾਵੇਂ ਜੋ ਮਰਜ਼ੀ ਆਪਾਂ ਹਾਸੇ ਚ ਕਹੀਏ ਪਰ ਇਹਨਾਂ ਧੀਆਂ ਨੂੰ ਹੱਸਦੇ ਮੱਥੇ ਦੇਖਣਾ ਚਾਹੀਦਾ ਹਨਾ ਸਾਰੇ ਚੰਗੇ
ਉਹ ਸਿਰੇ ਸਹੀ ਗੱਲ। ਨਹੀਂ ਫੁੱਫੜ ਸਾਡੇ ਦਾ ਵੀ ਸੁਭਾਅ ਵਧੀਆ ਭੂਆ ਦਾ ਵੀ ਰੌਣਕਾਂ ਲੱਗੀਆਂ ਅਸੀਂ ਤੇ ਕਹਿੰਦੇ ਰਹਿ ਲਓ ਮਜ਼ਾਕ ਚਲੋ ਇੱਕ ਪਾਸੇ ਅਸੀਂ ਤੇ ਕਹਿੰਦੇ ਰਹਿ ਲਓ।
ਇਹ ਇਹ
ਰਹਿ ਲਿਆ ਹੁਣ ਕਿੰਨੇ
ਪਰ ਭੂਆ ਸਾਡੀ ਨਹੀਂ ਮੰਨਦੀ ਪਈ ਫੁੱਫੜ ਸਾਡਾ ਰਹਿਣ ਨੂੰ ਅਜੇ ਵੀ ਤੇ ਕਿਉਂ ਫੁੱਫੜਾ?
ਉਹ ਤਾਂ ਰੱਖਦੇ ਤੇ ਮੇਰੇ ਕਾਦੇ ਆ ਗੱਲ ਨਹੀਂ ਨਹੀਂ
ਤਿਆਰ ਆ ਨਾ? ਆਓ ਦੇਖ ਲਾ ਰਹਿ ਲਾ ਮੈਂ ਕਹਿੰਦਾ ਭੂਆ ਕੱਲ ਚੱਲ ਜਿਓ।
ਇਹ ਕਿਹੜੀ ਗੱਲ ਨਾ ਨਾ ਭਰਾਵਾ
ਇਹ ਤੋਰੀਆਂ ਵਿੱਚ ਪਈਆਂ
ਕੱਲ ਸਵੇਰੇ ਚੱਲ ਜਿਓ।
ਇਹ ਕਿਹੜੀ ਗੱਲ ਆ
ਕਿਹੜੀਆਂ
ਤੜਕੇ ਚੱਲ ਜਿਓ।
ਇਹਨੂੰ ਨੀ ਕਰਨਾ ਕੋਈ ਮਤਲਬ ਇਹ ਤਾਂ ਸਾਡਾ ਇੱਥੇ ਸਮਾਨ ਹੀ
ਇਹਨਾਂ ਨੇ ਖੜਨੀਆਂ
ਆਹੋ ਉਹ ਦੋ
ਦੂਜਿਆ ਪਿਆ ਸਾਰਾ
ਉਹ ਕੁਛ ਨਹੀਂ ਹੁੰਦਾ।
ਉਹ ਜਿਹੜੇ ਪਾਏ
ਲੈ ਜਾ ਬਣਾ ਲਿਓ
ਸੁੱਕ ਗਿਆ
ਕੱਲ ਚੱਲ ਜਿਓ।
ਬੜੀ ਸੋਹਣੀ ਬਣਦੀ ਹੈ
ਹੋਰ ਸਬਜ਼ੀ ਬੜੀ ਸਵਾਦ ਬਣਦੀ।
ਬਾਕੀ ਹੁਣ ਇਹ ਰੁਕਦੇ ਨਹੀਂ ਪਏ।
ਆ ਮੈਂ ਤਾਂ ਸਾਰੀਆਂ ਪੁੱਟ ਕੇ ਆਈ ਉੱਥੇ ਘਰ ਸਾਰਾ ਪੁੱਟ ਪੁੱਟ ਕੇ ਉਹ ਨਾ ਹੋਰ ਤਰ੍ਹਾਂ ਦੇ ਆ, ਉਹ ਉਹ ਮਤਲਬ
ਸੋ ਇਹਦੇ ਨਾਲ ਹੀ ਵਲੌਗ ਦੀ ਮੈਂ ਸਮਾਪਤੀ ਕਰਨੀ ਆ।
ਨਾ ਇਹ ਤਾਂ ਰੜੀਆਂ ਲੰਮੀਆਂ ਲੱਗ
ਉਹ ਜਿਹੜੇ ਨਾ ਗੱਟੂ ਗੱਟੂ ਜਿਹੇ ਹੁੰਦੇ ਪਏ
ਉਹ ਇਕੱਠੀਆਂ ਜਿਹੀ ਹੋਣ ਲੱਗ ਪੈਂਦੀਆਂ
ਇਹ ਤਾਂ ਰੜੀਆਂ ਲੰਮੀਆਂ ਲੱਗਦੀਆਂ।
ਠੀਕ ਆ ਸੋਹਣਿਓ? ਹੂੰ ਆਹਾ।
ਹਾਂਜੀ ਬਲੇ ਆ ਮੇਰੀਆਂ ਗੱਲਾਂ ਗੁੱਲਾਂ ਕਰਕੇ ਹੁਣ ਚਲੋ ਜੀ ਹੱਥ ਮਿਲਾ ਕੇ ਚਲੋ।
ਇਹ ਤਾਂ ਵੀ ਲੈ ਜਾਓ ਹਾਂ ਤੁਹਾਡੇ ਦੋ
ਮੇਰੀ ਜਾਨ
ਓਏ
ਕੱਪ ਆ ਐਵੇਂ ਟੁੱਟ ਜਾਣਗੇ
ਆ ਮੇਰੀ ਤੂੰ। ਪਿਆਰ ਕਰਦਾ ਬੀਬੀ ਤੇਰੇ ਨਾਲ।
ਆ
ਸਾਰੇ ਕਹਿੰਦੇ ਤੇ ਬੀਬੀ ਨਾਲ ਲੜਦੇ ਮੈਂ ਕਿਹਾ ਨਹੀਂ ਯਾਰ ਮਜ਼ਾਕ ਕਰੀਦਾ ਇਹ ਨਾ ਤੁਸੀਂ ਸੋਚਿਆ ਕਰੋ ਅਸੀਂ ਸਿਰਫ
ਨਹੀਂ ਉਹ ਦੱਸੀਦਾ ਸੀ ਕਿ ਸਾਡੀ ਸੱਚੀ ਲੜਾਈ ਹੈ ਨਹੀਂ
ਨਹੀਂ ਆ।
ਨਹੀਂ ਬਲੌਗ ਬਣਾਉਂਦੇ ਆ ਇਹ ਤੇ ਆਪਾਂ
ਹਾਂ ਸੋ ਇਹ ਗੱਲ ਦਾ ਗੁੱਸਾ ਨਾ ਕਰਿਆ ਕਰੋ ਇਹ ਘਰਾਂ ਦੇ ਵਿੱਚ ਆਮ ਚੀਜ਼ਾਂ ਹੁੰਦੀਆਂ ਜੇ ਅਸੀਂ ਇੱਕ ਦੂਜੇ ਨਾਲ ਬੋਲੀਏ ਨਾ ਤਾਂ ਫਿਰ ਰੌਣਕ ਕਿੱਦਾਂ ਲੱਗੇ ਕਿਉਂ ਬੀਬੀ?
ਬਸ ਸਾਡੀ ਨਾ
ਹਾਂ
ਹਾਂ ਬਸ ਇਹ
ਤੇ ਫਿਰ ਭੂਆ ਕਰ ਦੋ ਬਾਏ ਬਾਏ ਸਾਰਿਆਂ ਨੂੰ। ਸੋ ਇਹ ਜਲੰਧਰ ਵਾਲੇ ਸਾਡੇ ਭੂਆ ਫੁੱਫੜ ਆ ਉਦਾਂ ਇਹ ਤ- ਤ- ਉੱਥੋਂ ਆ, ਅੰਮ੍ਰਿਤਸਰ ਤੋਂ ਵਟਾਰੀ ਇਹਨਾਂ ਦਾ ਪਿੰਡ ਆ ਆਏ ਆਏ
ਆ ਤੇ ਮੇਰੀ ਜਾ- ਆ ਤੇ ਮੇਰੀ ਜਾਨ ਹੈ ਇੱਧਰ
ਕੀ
ਆਏ ਆ
ਆ ਤੇ ਮੇਰੀ ਜਾਨ ਹੈ।
ਹਾਂ ਜਾਨ ਹੈ ਇਹਦੀ ਇਹਦੀ ਸੌ
ਆ।
ਦਿਲ ਨਹੀਂ ਮੇਰੀ ਜਾਨ ਹੈ।
ਗੱਲ ਕਰਕੇ ਹੁਣ ਇਹਦੀ ਜਾਨ ਹੈ।
ਆਏ ਬੀਬੀ ਆ ਤੇ ਅੱਜ ਨਜ਼ਾਰਾ ਆ ਗਿਆ।
ਜਾਂ ਦੇਖ ਲੈ ਹੁਣ ਹੁਣ ਪਿਆਰ ਆ ਗਿਆ ਇਹਨੂੰ ਦੇਖ ਲੈ।
ਪਿਆਰ ਆ ਗਿਆ ਹੈ। ਇਹ ਜਿੱਦਾਂ ਦੀ ਤੂੰ ਪਖੰਡਣ ਸੀਗੀ ਨਾ ਉਦਾਂ ਦੀ ਬਣ ਗਈ।
ਇਹ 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 ਚਲਾ ਇਹ ਇਹ ਚਲਾਕ ਬੰਦੇ ਦੀ ਕੰਮ ਚਲਾਕ ਬੰਦਾ
ਉਹ ਤੇਰੇ ਵਰਗਾ ਦੇਖ ਕੇ ਹੋ ਗਈ ਨਾ ਇਦਾਂ ਦੀ।
ਦੇਖਿਆ? ਹੁਣ ਤੂੰ ਮੇਰੇ ਲਾਗੇ ਆਈ ਆ ਮੇਰੀ ਲੋੜ ਤੈਨੂੰ ਪੈਂਦੀ ਆ।
ਐ ਮੇਰੀ ਬੁੱਗੀ। ਆਪਣੀ ਬੀਬੀ ਨਾਲ ਬਣਾਈ ਨਹੀਂ ਹੈ ਮੇਰੀ
ਜਾ।
ਚੱਲ ਚਲੋ ਚਲੋ ਚੱਲ ਮਾਤਾ ਜੀ ਚੰਗਿਆ ਚੰਗਾ।
ਜਾਨ ਸੋਹਣੀ ਜੀ ਪਾਰੀ ਕਰ
ਚੱਲੇ ਆ
ਓਹੋ ਉਧਰ ਇਧਰ ਵੀ ਤਿਆਰ ਹੋ ਗਿਆ।
ਇਹ ਆਪਾਂ ਤਿਆਰ ਹੀ ਪਹਿਲਾਂ ਹੀ
ਚੱਲੇ ਆ।
ਤਿਆਰ ਨਹੀਂ ਉਹ ਆਪਣਾ ਵੀ ਪੁੱਤ ਘਰ ਵੀ
ਤਿਆਰ ਹੋ ਫੇ ਅੱਜ?
ਹਾਂ ਤਿਆਰ ਹੀ ਮੈਂ ਤੇ
ਨਾ ਜਾਣਾ ਆ ਤੁਸੀਂ ਵੀ ਆਇਓ ਆਪ
ਅੱਜ ਜਾਣਾ ਹੀ ਜਾਣਾ। ਚਲੋ ਕੋਈ ਨਹੀਂ ਧਿਆਨ ਨਾਲ ਜਾਇਓ।
ਨਹੀਂ ਨਹੀਂ
ਆਵਾਂਗੇ ਪੂ ਪੱਕਾ ਪੱਕਾ ਆਵਾਂਗੇ ਪੱਕਾ।
ਤਾਂ ਆਉਂਦੇ ਨੀ ਸਾਡੇ ਕੋਲ ਕਦੋਂ ਨੂੰ ਆਉਣਾ?
ਫੁੱਫੜਾ ਕਰਦੇ ਸਤਿ ਸ੍ਰੀ ਅਕਾਲ ਕਿਹਾ ਓਕੇ ਜੀ।
ਹੂੰ ਸਤਿ ਸ੍ਰੀ ਅਕਾਲ
ਆ ਲੈ ਪੈਸੇ
ਇਹ ਸਾਡਾ ਫੁੱਫੜ ਆ ਜਲੰਧਰ ਸੇ ਅੰਮ੍ਰਿਤਸਰ ਸੇ ਮਾਝੇ ਸੇ।
ਜੀ। ਨਹੀਂ ਅੰਮ੍ਰਿਤਸਰ ਹੀ ਆਇਆ ਸੀ।
ਹੈ ਅੰਮ੍ਰਿਤਸਰ ਹੀ ਆ ਉਦਾਂ ਜਲੰਧਰ ਰਹਿੰਦੇ ਹੁਣ ਪਿੰਡ ਹੀ ਜਾਣਾ।
ਹਾਂ ਹੁਣ
ਹਾਂ ਪਿੰਡ ਹੀ।
ਹੁਣ ਆਪ ਆਪਣੇ ਪਿੰਡ ਜਾਏਂਗੇ ਬਟਾਰੀ ਪਿੰਡ ਵਾਲੇ ਪੁੰਡ ਦੇ ਸਾਹਮਣੇ ਪਿੰਡ ਆ। ਤੇ ਭੂਆ ਸਾਡੀ ਵੀ ਹੁਣ ਮਾਝੇ ਵਾਲੀ ਹੋ ਗਈ ਆ ਪਹਿਲਾਂ ਦੁਆਬੇ ਵਾਲੀ ਸੀਗੀ।
ਆ ਲੈ ਆ ਲੈ
ਤੇ ਆ ਉਹ ਲੈ।
ਨਹੀਂ ਰਹਿਣ ਦੇ ਮੈਂ
ਫੜਾ।
ਲੈ
ਆਏ ਆਏ ਦੇਖਿਆ ਇਹ ਹੁੰਦਾ ਧੀਆਂ ਦਾ ਪਿਆਰ ਤੇ ਮਾਵਾਂ ਦਾ।
ਰਹਿਣ ਦੇ ਮੈਂ ਕਿਹਾ ਨਹੀਂ ਨਹੀਂ ਕੋਈ ਗੱਲ ਨਹੀਂ ਹੁਣ ਮੇਰੇ ਤੋਂ ਥੱਲੇ ਨਹੀਂ ਉੱਤਰ ਹੋਣਾ ਹੁਣ ਰਹਿ ਲੈਂਦੇ ਹੈ ਅੱਜ ਤਾਂ ਕੀ।
ਕੁਛ ਨਾ ਕੁਛ ਦੇ ਕੇ ਤੋਰਿਆ ਮਤਲਬ
ਨਹੀਂ ਹੁਣ ਹੁਣ ਚਾਰ ਦਿਨ ਰਹਿ ਲਏ ਚਾਰ ਪੰਜ ਦਿਨ ਚੰਗਾ ਚੰਗਾ ਠੀਕ ਹੈ
ਉਹ ਇਹਦਾ ਪਿਆਰ ਨਹੀਂ ਹੈਗਾ ਬੀਬੀ ਤੇਰੇ ਨਾਲ।
ਮਾਰੇ ਫੋਨ ਕਰਿਓ ਜਾ ਕੇ ਫੋਨ ਫੋਨ ਕਰਿਓ ਜਾ ਕੇ
ਨਹੀਂ ਰਹਿ ਲਿਆ ਕਿੰਨੇ ਦਿਨ ਰਹਿ ਲਿਆ?
ਫੇਰ ਆ ਜਾਓ ਕਿਸੇ ਦਿਨ।
ਮੈਂ ਤਾਂ ਦੋ ਦਿਨ ਹੀ ਰਹਿਣਾ ਸੀ ਬਸ ਇੱਕ ਤੁਹਾਡੇ ਕੋਲ ਇੱਕ ਇੱਕ ਦਿਨ ਲੈਣਾ ਹੀ ਤੇ ਇੱਥੇ ਚਾਰ ਪੰਜ ਦਿਨ ਰਹਿ ਲਿਆ।
ਫਿਰ ਤਾਂ ਕੀ ਹੋਇਆ ਤੂੰ ਕਿਹੜੀ
ਹੂੰ
ਨਹੀਂ ਆ ਜਾਓ ਫੇਰ ਕਿਸੇ ਦਿਨ ਮੈਂ ਕਿਹਾ।
ਉੱਥੇ ਥਾਂ
ਹਾਂ ਆਵਾਂਗੇ ਕੋਈ ਨੀ।
ਆ ਜਾਓ ਜ਼ਰੂਰ ਆਇਓ
ਆ ਕਿਹੜਾ ਹੁੰਦਾ
ਹੁਣ ਤੁਸੀਂ ਆਇਓ
ਆਵਾਂਗੇ ਆਵਾਂਗੇ ਜ਼ਰੂਰ ਆਵਾਂਗੇ ਚਲੋ ਠੀਕ ਆ
ਆ ਕਿਹੜਾ ਹੁੰਦਾ ਹੈ
ਹਾਂ ਚੰਗਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਓਕੇ ਜੀ ਓਕੇ ਓਕੇ ਸੋਹਣਿਓ ਫਿਰ ਬੈਠੋ ਉੱਪਰ।
ਹਾਂਜੀ ਚੱਲ ਚਲੋ ਜੀ ਤੁਸੀਂ ਹੁਣ ਬਸ ਮੁੜ ਕੇ ਰਾਤ ਨੂੰ ਆਉਣਾ।
ਨਹੀਂ ਨਹੀਂ ਇੱਥੇ ਹੀ ਅੱਜ ਕੀਰਤਨ ਦਰਬਾਰ ਆ ਬੀਬੀ ਮਨਪ੍ਰੀਤ ਦੇ ਘਰਾਂ ਲਾਗੇ।
ਆਓ
ਅੱਜ ਅਸੀਂ ਉੱਥੇ ਡਿਊਟੀਆਂ ਨਿਭਾਉਣੀਆਂ ਆ।
ਸਕੂਲੇ।
ਹਾਂ ਸਭ ਪਤਾ ਇਹਨੂੰ। ਚਲ ਓਕੇ ਫੇਰ ਬਾਏ ਬਾਏ ਕਰਦੇ। ਮੈਂ ਤਿਆਰ ਹੋਣਾ ਅਜੇ।
ਓਕੇ ਬਾਏ ਬਾਏ
ਓਕੇ ਆ ਮੇਰੀ ਮੇਰੀ ਬੀਬੀ ਦੀਆਂ ਜੇਬਾਂ ਭਰੀਆਂ ਹੀ ਰਹਿਣ ਇਹਦੇ ਵਿੱਚ ਹੀ ਬਰਕਤਾਂ ਸਾਰੀਆਂ ਹੈ ਬੀਬੀ?
ਬਸ ਕੋਈ ਗੱਲ ਕੋਈ ਗੱਲ ਲਵ ਲਵ ਸਾਰਿਆਂ ਕੋਈ ਸਾਡੇ ਨਾ ਕਹੋ ਖਰੇ।
Love you love you love you love you love you.